ਤੇ ਉਸ ਤੋਂ ਬਾਅਦ ਜਦੋਂ ਦੰਗਾ ਫਸਾਦ ਸ਼ੁਰੂ ਹੁੰਦਾ, ਕਿਉਂਕਿ ਉਸ ਵਕਤ ਮੋਬਾਈਲ ਕੈਮਰੇ ਜਾਂ ਅਜਿਹੀਆਂ ਨਿਊਜ਼ ਚੈਨਲ ਨਹੀਂ ਸੀ ਕਿ ਮਿੰਟੋ ਮਿੰਟ ਪਤਾ ਲੱਗ ਜਾਏ ਕੁਝ ਹੋ ਗਿਆ। ਜਿਸ ਵਕਤ ਇਹ ਪਤਾ ਲੱਗਾ ਕਿ ਉਹ ਕੀ ਵਾਕਿਆ ਸੀਗਾ, ਕਿਸ ਤਰ੍ਹਾਂ ਤੁਹਾਡੇ ਤੱਕ ਉਹ ਖਬਰ ਪਹੁੰਚੀ?
ਇਹ ਰੌਲੇ ਸੁਣ ਕੇ ਹੀ ਲੋਕੀ ਤਰਾਹ ਤਰਾਹ ਕਰਨ ਲੱਗ ਗਏ ਅਤੇ ਸਾਨੂੰ ਪਤਾ ਲੱਗਿਆ ਵੀ ਇਹ ਦਿੱਲੀ ਦੇ ਵਿੱਚ ਦੰਗੇ ਫਸਾਦ ਹੋਣੇ ਸ਼ੁਰੂ ਆ ਗਏ ਆ, ਬਸ ਮਾਰ ਕੁੱਟ ਹੋ ਰਹੀ ਆ, ਥਾਂ ਥਾਂ 'ਤੇ ਡਾਂਗਾ ਸੋਟੇ ਚੱਲ ਰਹੇ ਆ। ਆਹ ਮੰਜ਼ਰ ਅਸੀਂ ਦੇਖਿਆ।
ਹੂੰ
ਬਾਕੀ ਉਦੋਂ ਦੇ ਅਸੀਂ ਉੱਜੜੇ ਹੋਏ, ਹਜੇ ਤੱਕ ਸੈੱਟ ਨਹੀਂ ਹੋਏ। ਇਸ ਤਰ੍ਹਾਂ ਜੀ ਇਹ ਤਾਂ ਜਦ ਤੱਕ ਸਾਹ 'ਚ ਸਾਹ ਹੈ, ਇਹ ਤਾਂ ਕਾਲਾ ਦੌਰ ਅੱਖਾਂ ਦੇ ਸਾਹਮਣੇ ਜੋ ਸਾਡੇ ਨਾਲ ਬੀਤੀਆਂ, ਇਹ ਤਾਂ ਮਰਦੇ ਦਮ ਤੱਕ, ਸਵਾਸ ਲੈਂਦਿਆਂ ਤੱਕ ਅੱਖਾਂ ਦੇ ਮੂਹਰੇ ਘੁੰਮੇਗਾ।
ਚੱਲਦਾ ਹੀ ਰਹੇ।
ਇਹਦੇ ਪਿੱਛੇ ਆਖਰਕਾਰ ਵਜ੍ਹਾ ਕੀ ਰਹੀ ਹੋਵੇਗੀ? ਨਾ ਹਿੰਦੂਆਂ ਨੇ ਪਹਿਲਾਂ ਸਿੱਖਾਂ ਦਾ ਕੁਝ ਵਿਗਾੜਿਆ, ਨਾ ਸਿੱਖਾਂ ਨੇ ਹਿੰਦੂਆਂ ਦਾ ਕੁਝ ਵਿਗਾੜਿਆ, ਫਿਰ ਅਜਿਹਾ ਦੌਰ ਕਿਉਂ ਆਇਆ ਕਿ ਇੱਕ ਦੂਜੇ ਦੇ ਖੂਨ ਦੇ ਪਿਆਸੇ ਆਪਸ 'ਚ ਜਿਹੜੇ ਹਿੰਦੂ ਸਿੱਖ ਭਾਈ ਭਾਈ ਕਹਿੰਦੇ ਆ, ਉਹ ਇੱਕ ਦੂਜੇ ਦੇ ਖੂਨ ਦੇ ਪਿਆਸੇ ਹੋ ਗਏ?
ਜਿਹੜੇ ਨੇਤਾ ਸੀ ਸੱਜਣ ਕੁਮਾਰ ਸੀ, ਇਹ ਵੀ ਤਾਂ ਹਿੰਦੂ ਹੀ ਸੀਗੇ ਨਾ।
ਹੂੰ
ਇਹਨਾਂ ਦੇ ਕਹੇ ਕਹਾਏ ਚ ਹਿੰਦੂ ਭੜਕੇ ਤੇ ਸਰਦਾਰਾਂ, ਕਿਉਂਕਿ ਸਰਦਾਰਾਂ ਨੇ ਇੰਦਰਾ ਨੂੰ ਅਟੈਕ ਕੀਤਾ ਸੀ, ਉਹਨਾਂ ਨੂੰ ਇਹ ਸੀ ਕਿ ਸਰਦਾਰਾਂ ਨੇ ਮਾਰਿਆ ਸੀ, ਸਰਦਾਰ ਬਖਸ਼ਣੇ ਨਹੀਂ ਹੈ।
ਤੁਸੀਂ ਐਸਾ ਕੀ ਦੇਖਿਆ ਉਹਨਾਂ ਦਾ? ਪਰ ਸਾਰੇ ਹਿੰਦੂ ਤਾਂ ਨਹੀਂ ਇੱਕੋ ਚੁੱਕੇ ਹੋ ਸਕਦੇ ਕਈ।
ਦੇਖੋ ਜੀ, ਉਸ ਟਾਈਮ ਤਾਂ ਸਾਨੂੰ ਸਾਰੇ ਹਿੰਦੂ ਇੱਕੋ ਜਿਹੇ ਲੱਗਦੇ ਸੀਗੇ, ਕੋਈ ਨਹੀਂ ਸੀ ਆਪਣਾ ਹਿੰਦੂ ਸਾਡੇ।
ਹੂੰ ਹੂੰ
ਉਹ ਇਹ ਚਾਹੁੰਦੇ ਸੀ ਕੋਈ ਕੋਈ ਬੱਚਾ ਵੀ ਇੰਨਾ ਕੁ ਮਿਲ ਜਾ, ਉਹਨੂੰ ਵੀ ਮਾਰ ਦਿਓ।
ਤੁਹਾਡਾ ਕਿਹੜਾ ਪਰਿਵਾਰਕ ਮੈਂਬਰ ਸੀ ਜਿਹਨੂੰ ਸੱਟਾਂ ਮਾਰੀਆਂ ਗਈਆਂ, ਜਿਨ੍ਹਾਂ ਨੂੰ ਮੌਤ ਦੇ ਘਾਟ ਉਤਾਰਿਆ ਗਿਆ?
ਮੇਰੇ ਸਰਦਾਰ ਜੀ ਸੀ ਨਾਲ ਮੇਰੇ ਉਹੀ ਬ੍ਰਦਰ ਹੀ ਲੱਗਦੇ ਸੀ, ਵੀ ਜੇ ਜਠਾਣੀ ਦੇ ਭਰਾ ਬ੍ਰਦਰ ਹੀ ਲੱਗੇ ਨਾ।
ਜੀ
ਫਿਰ ਵੀ ਨੱਠਦੇ ਨੱਠਦੇ ਉਹਨਾਂ ਨੇ ਸਰੀਏ ਮਾਰੇ, ਇਹ ਬੇਹੋਸ਼ ਹੋ ਗਏ ਤੇ ਉਹਨਾਂ ਸੋਚਿਆ ਕਿ ਇਹ ਪੂਰੇ ਹੋ ਗਏ ਨੇ ਤੇ ਇਸ ਤਰ੍ਹਾਂ ਛੱਡ ਕੇ ਤਾਂ ਗਏ ਉਹ।
ਹੂੰ ਤੇ ਜਦੋਂ ਤੁਸੀਂ ਉੱਥੇ ਸੀ ਚੁਰਾਸੀ ਦੇ ਵਿੱਚ ਦਿੱਲੀ ਸੀ, ਜਦੋਂ ਹਰਮੰਦਰ ਸਾਹਿਬ ਤੇ ਅਟੈਕ ਹੋਇਆ ਸੀਗਾ, ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕੀਤਾ ਗਿਆ ਸੀਗਾ, ਤੇ ਉਦੋਂ ਕਿਸ ਤਰ੍ਹਾਂ ਹਿਰਦੇ ਜਿਹੜੇ ਆ ਵਲੂੰਧਰੇ ਗਏ ਸੀ?
ਵੀ ਕਿੱਦਾਂ ਬੇਅਦਬੀਆਂ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਪੰਨੇ ਸਾੜੇ ਗਏ, ਗੋਲੀਆਂ ਚਲਾਈਆਂ ਗਈਆਂ।
ਹੂੰ ਗੋਲੀ ਲੱਗੀ। ਹੂੰ
ਅੱਜ ਵੀ ਜਦੋਂ ਅਸੀਂ ਦਰਬਾਰ ਸਾਹਿਬ ਮੱਥਾ ਟੇਕਣ ਜਾਂਦੇ ਹਾਂ, ਸਾਨੂੰ ਉਹ ਸੀਨ ਯਾਦ।
ਹੂੰ ਤੇ ਤੁਸੀਂ ਕੀ ਸਮਝਦੇ ਹੋ, ਇੰਨੇ ਸਾਲ ਬੀਤ ਗਏ, ਹਜੇ ਤੱਕ ਜਸਟਿਸ ਨਹੀਂ ਮਿਲਿਆ?
ਦੇਖੋ ਹੁਣ ਸੱਜਣ ਕੁਮਾਰ ਨੂੰ ਜਿਹੜੀ ਇਹਨੂੰ ਤਾਂ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਸੀ। ਸਾਡੇ ਜ਼ਖਮਾਂ ਦੇ ਉੱਤੇ ਤਾਂ ਕੋਈ ਮੱਲ੍ਹਮ ਲੱਗਦੀ ਨਾ।
ਇੱਕ ਰਾਜੀਵ ਗਾਂਧੀ ਹੋਣਾ ਨੇ ਬਿਆਨ ਦਿੱਤਾ ਸੀ ਕਿ ਜਬ ਬੜਾ ਵ੍ਰਿਕਸ਼ ਗਿਰਤਾ ਹੈ ਤਾਂ ਧਰਤੀ ਕੰਬਦੀ ਹੈ।
ਨਾ ਗਾਂਧੀ ਪਰਿਵਾਰ ਬੜਾ ਬ੍ਰਿਖ, ਧਰਤੀ ਹਿੱਲਦੀ ਆ ਸਾਡੇ ਵਾਸਤੇ ਤਾਂ ਧਰਤੀ ਹਿੱਲੀ ਪਈ ਆ।
ਹੂੰ
ਉਹਨਾਂ ਨੇ ਹਿਲਾਈ, ਅਸੀਂ ਹਿੱਲੇ ਪਏ, ਅਸੀਂ ਕਿਹੜਾ ਇਹ ਸੰਭਲੇ। ਹੁਣ ਵੀ ਸਾਡੀ ਜ਼ਿੰਦਗੀ 'ਚ ਹਲਚਲ ਭੁਚਾਲ ਵਰਗੀ ਜ਼ਿੰਦਗੀ ਆ।
ਸਰਕਾਰਾਂ ਨੇ ਸਾਨੂੰ ਕੁਛ ਦਿੱਤਾ ਤਾਂ ਨਹੀਂ, ਨਾ ਦਿੱਤਾ ਨਾ ਉਹਨਾਂ ਨੇ ਦੇਣਾ।
ਹੂੰ
ਸਰਕਾਰਾਂ ਆਈਆਂ ਵੀ ਹੈ, ਗਈਆਂ ਵੀ ਹੈ, ਕਈ ਆਉਣਗੀਆਂ ਵੀ ਸਹੀ, ਕਈ ਜਾਣਗੇ ਵੀ, ਦੰਗਾ ਪੀੜਤ ਉਸ ਤਰ੍ਹਾਂ ਹੀ ਰਹਿਣਗੇ।
ਸੰਨ ਉੱਨੀ ਸੌ ਚੁਰਾਸੀ ਦਾ ਉਹ ਕਾਲਾ ਦੌਰ ਜਿਸ ਨੇ ਸਭ ਤੋਂ ਪਹਿਲਾਂ ਤਾਂ ਹਰਮੰਦਰ ਸਾਹਿਬ ਉੱਤੇ, ਸ਼੍ਰੀ ਅਕਾਲ ਤਖਤ ਸਾਹਿਬ ਉੱਤੇ ਹੋਏ ਹਮਲੇ ਨੂੰ ਸਭ ਨੂੰ ਝੰਜੋੜ ਕੇ ਰੱਖਿਆ ਤੇ ਠੀਕ ਉਸ ਤੋਂ ਬਾਅਦ ਦਿੱਲੀ ਦੇ ਵਿੱਚ ਉਹ ਵਾਕਿਆ ਵਾਪਰਦਾ ਜੋ ਕਾਲੇ ਪੰਨਿਆਂ ਦੇ ਉੱਤੇ ਕਾਲੇ ਅਕਸ਼ਰਾਂ ਦੇ ਨਾਲ ਲਿਖਿਆ ਗਿਆ। ਉਸ ਦੀ ਦਰਦ, ਉਸ ਦੀ ਪੀੜ ਅੱਜ ਵੀ ਉਹ ਲੋਕ ਹੰਢਾ ਰਹੇ ਨੇ ਜਿਨ੍ਹਾਂ ਨੂੰ ਘਰੋਂ ਬੇਘਰ ਕੀਤਾ ਗਿਆ, ਜਿਨ੍ਹਾਂ ਦੇ ਬੱਚੇ ਅੱਖਾਂ ਦੇ ਸਾਹਮਣੇ ਮਾਰ ਦਿੱਤੇ ਗਏ, ਗਲਾਂ 'ਚ ਟਾਇਰ ਪਾ ਕੇ ਉਹਨਾਂ ਨੂੰ ਕਈ ਗੰਦੀ ਸ਼ਬਦਾਵਲੀ ਵਰਤ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਹਰ ਸਾਲ ਇਹ ਬਰਸੀ ਆਂਦੀ ਹੈ, ਹਰ ਸਾਲ ਉਹ ਜ਼ਖਮ ਅੱਲੇ ਦੇ ਅੱਲੇ ਹੀ ਦਿਖਾਈ ਦਿੰਦੇ ਨੇ, ਉਹ ਕਦੇ ਵੀ ਨਾ ਤਾਂ ਭਰੇ ਨੇ ਤੇ ਨਾ ਹੀ ਸ਼ਾਇਦ ਭਰੇ ਜਾਣਗੇ। ਸੋ ਅੱਜ ਉਹਨਾਂ ਪਰਿਵਾਰਾਂ ਦੇ ਨਾਲ ਮਿਲਵਾਉਂਦੇ ਹਾਂ ਜਿਨ੍ਹਾਂ ਨੇ ਇਹ ਸਭ ਕੁਝ ਉੱਨੀ ਸੌ ਚੁਰਾਸੀ ਦੇ ਵਿੱਚ ਆਪਣੀ ਅੱਖੀ ਦੇਖਿਆ ਵੀ ਤੇ ਹੰਢਾਇਆ ਵੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਉੱਨੀ ਸੌ ਚੁਰਾਸੀ ਦਾ ਉਹ ਵਾਕਿਆ ਹਰ ਦਿਨ ਯਾਦ ਰਹਿੰਦਾ ਹੀ ਰਹਿੰਦਾ, ਤੁਹਾਡੇ ਵਾਸਤੇ ਤਾਂ ਸ਼ਾਇਦ ਉਹ ਹਰ ਦਿਨ ਹੀ ਉੱਨੀ ਸੌ ਚੁਰਾਸੀ ਵਾਲਾ ਕਾਲਾ ਦੌਰ ਹੋਏਗਾ। ਕਿਸ ਤਰ੍ਹਾਂ ਤੁਸੀਂ ਦੇਖਦੇ ਹੋ ਉਸ ਦਿਨ ਨੂੰ? ਅੱਜ ਇਕਤਾਲੀ ਸਾਲ ਦਾ ਸਮਾਂ ਬੀਤ ਗਿਆ, ਪਰ ਹਜੇ ਵੀ ਕਿਸੇ ਪਾਸੇ ਲੱਗਦੇ ਦਿਖਾਈ ਨਹੀਂ ਦੇ ਰਹੇ ਹੋ।
ਇਸ ਤਰ੍ਹਾਂ ਜੀ, ਇਹ ਤਾਂ ਜਦ ਤੱਕ ਸਾਹ 'ਚ ਸਾਹ ਹੈ, ਇਹ ਤੇ ਕਾਲਾ ਦੌਰ ਅੱਖਾਂ ਦੇ ਸਾਹਮਣੇ ਜੋ ਸਾਡੇ ਨਾਲ ਬੀਤੀਆਂ, ਇਹ ਤਾਂ ਮਰਦੇ ਦਮ ਤੱਕ, ਸਵਾਸ ਲੈਂਦਿਆਂ ਤੱਕ ਅੱਖਾਂ ਦੇ ਮੂਹਰੇ ਘੁੰਮੇਗਾ।
ਚੱਲਦਾ ਹੀ ਰਹੇਗਾ।
ਹੂੰ
ਠੀਕ ਹੈ, ਬਾਕੀ ਅਸੀਂ ਇਹ ਭੁਲਾ ਤਾਂ ਸਕਦੇ ਨਹੀਂ। ਕੋਈ ਟਾਈਮ ਇੱਦਾਂ ਦਾ ਹੁੰਦਾ, ਕਦੀ ਭੁਲਾਉਣਾ ਵੀ ਪੈਂਦਾ, ਪਰ ਜੇ ਮੁੜ ਘੁੜ ਕੇ ਬੰਦਾ ਉੱਥੇ ਹੀ ਚਲਾ ਜਾਂਦਾ।
ਹੂੰ
ਆਪਣੀ ਲਾਈਫ ਇੰਨੀ ਕੁ ਅਸੀਂ ਉਸ ਟਾਈਮ ਬਿਜੀ ਕਰ ਲੈਂਦੇ ਕਿ ਉੱਧਰ ਧਿਆਨ ਨਹੀਂ ਦੇਣਾ, ਪਰ ਮੱਲੋ ਮੱਲੀ ਧਿਆਨ ਉੱਧਰ ਜਾਂਦਾ। ਜਦੋਂ ਇਹ ਬਰਸੀ ਆਉਂਦੀ ਹੈ, ਉਦੋਂ ਤਾਂ ਰੋਂਗਟੇ ਖੜ੍ਹੇ ਹੋ ਜਾਂਦੇ ਆ। ਹਫ਼ਤਾ ਦਸ ਦਿਨ ਪਹਿਲਾਂ ਹੀ ਸਰੀਰ 'ਚ ਜਿੱਦਾਂ ਜਾਨ ਨਹੀਂ ਹੁੰਦੀ, ਇੱਕ ਜਿੰਦਾ ਲਾਸ਼ ਬੰਦਾ ਘੁੰਮ ਕੇ ਘੁੰਮ ਰਿਹਾ ਹੁੰਦਾ ਲੈ ਕੇ, ਪਰ ਉਹ ਟਾਈਮ ਅੱਜ ਤੱਕ ਵੀ ਸਾਡੇ ਜ਼ਿਹਨ ਦੇ ਵਿੱਚ ਬੈਠ ਗਿਆ, ਉਹ ਕਦੇ ਨਹੀਂ ਨਿਕਲੇਗਾ।
ਹੂੰ ਹੂੰ ਸ਼ੁਰੂਆਤ ਮੈਂ ਉਸ ਦੌਰ ਤੋਂ ਕਰਦਾ ਜਿਸ ਵਕਤ ਤੁਸੀਂ ਵਿਆਹੇ ਗਏ ਹੋਵੋਗੇ ਰਾਜਧਾਨੀ ਦਿੱਲੀ ਦੇ ਵਿੱਚ। ਬੜੇ ਸੋਹਣੇ ਤੁਸੀਂ ਸੁਪਨੇ ਸੰਜੋਏ ਹੋਣਗੇ ਕਿ ਅਸੀਂ ਹੁਣ ਆਪਣਾ ਜੀਵਨ ਇਸ ਤਰ੍ਹਾਂ ਸ਼ੁਰੂ ਕਰਨਾ, ਪਰ ਇੰਨਾ ਨਹੀਂ ਸੀ ਪਤਾ ਕਿ ਸਾਡਾ ਉੱਥੇ ਬਹੁਤਾ ਚਿਰ ਰਹਿਣਾ ਨਹੀਂ ਹੋਏਗਾ। ਤੇ ਉਹ ਸ਼ੁਰੂਆਤੀ ਦੌਰ ਕਿਹੋ ਜਿਹਾ ਸੀ ਜਦੋਂ ਅਜਿਹਾ ਕੁਝ ਵੀ ਨਹੀਂ ਸੀ, ਉਸ ਬਾਰੇ ਸ਼ੁਰੂਆਤੀ ਤੌਰ ਤੋਂ ਦੱਸੋ।
ਸ਼ੁਰੂਆਤੀ ਦੌਰ ਜਦੋਂ ਅਸੀਂ ਦਿੱਲੀ ਦੇ ਵਿੱਚ ਆਪਣੀ ਲਾਈਫ ਸ਼ੁਰੂ ਕੀਤੀ, ਮੇਰੇ ਹਸਬੈਂਡ ਦਿੱਲੀ 'ਚ ਹੀ ਰਹਿੰਦੇ ਸੀ ਸ਼ੁਰੂ ਤੋਂ।
ਹੂੰ ਕਿਹੜਾ ਸੰਨ ਸੀ ਉਹ?
ਇਹ ਸੰਨ ਉਨਾਸੀ ਦੀ ਗੱਲ ਹੈ, ਉਨਾਸੀ ਦੀ ਗੱਲ ਹੈ ਇਹ।
ਅੱਛਾ।
ਅਤੇ ਉਹ ਮੇਰੇ ਹਸਬੈਂਡ ਸ਼ੁਰੂ ਤੋਂ ਉੱਥੇ ਰਹਿੰਦੇ ਸੀ।
ਹੂੰ
ਇਕਿਆਸੀ 'ਚ ਮੇਰੀ ਮੈਰਿਜ ਹੋਈ।
ਹੂੰ
ਮੈਂ ਮਹੀਨਾ ਦੋ ਮਹੀਨੇ ਆਪਣੇ ਸਸੁਰਾਲ ਮਾਇਕੇ, ਜੋ ਵੀ ਰਸ ਵਿਆਹ ਦੀਆਂ ਰਸਮਾਂ ਹੁੰਦੀਆਂ, ਮਹੀਨਾ ਦੋ ਮਹੀਨੇ ਉੱਧਰ ਪੰਜਾਬ ਦੇ ਵਿੱਚ ਬਿਤਾਏ। ਫਿਰ ਮੈਂ ਆਪਣੇ ਹਸਬੈਂਡ ਦੇ ਨਾਲ ਦਿੱਲੀ ਚਲੀ ਗਈ। ਅਸੀਂ ਜਿਹੜੇ ਉਹ ਦਿਨ ਗੁਜ਼ਾਰੇ, ਇਕਿਆਸੀ 'ਚ ਮੈਰਿਜ ਹੋਈ, ਜਿਹੜੇ ਦਿਨ ਗੁਜ਼ਾਰੇ ਉਹ ਅੱਜ ਵੀ ਇਤਿਹਾਸ ਦੇ ਪੰਨਿਆਂ 'ਤੇ ਲਿਖੇ ਹੋਏ ਆ ਕਿ ਉਹ ਨਾ ਖੁਸ਼ੀ ਦੁਬਾਰਾ ਮਿਲੀ, ਨਾ ਮਿਲਣ ਦੀ ਕੋਈ ਆਸ ਹੈ, ਨਾ ਮਿਲੇਗੀ।
ਹੂੰ ਹੂੰ
ਉਹ ਅੱਜ ਵੀ ਦਿਨ ਸਾਨੂੰ ਜਦੋਂ ਯਾਦ ਆਉਂਦਾ ਨਾ ਕਿ ਅਸੀਂ ਆਪਣੀ ਰੁੱਖੀ ਮਿੱਸੀ ਰੋਜ਼ ਦੀ ਜ਼ਿੰਦਗੀ ਆਪਣੀ ਜਿੱਦਾਂ ਗੁਜ਼ਾਰਦੇ ਸੀ ਨਾ ਰਾਜੇ ਮਹਾਰਾਜਿਆਂ ਵਾਂਗੂ, ਉਹ ਲਾਈਫ ਅੱਜ ਤੱਕ ਸਾਨੂੰ ਮਿਲੀ ਨਹੀਂ।
ਹੂੰ ਹੂੰ
ਅਤੇ ਬਾਕੀ ਜਦੋਂ ਇਹ ਦੰਗੇ ਹੋਏ, ਉਹ ਤਾਂ ਹੁਣ ਅਸੀਂ ਨਾ ਭੁੱਲ ਸਕਦੇ ਹਾਂ, ਨਾ ਬਖਸ਼ ਸਕਦੇ ਹਾਂ ਇਹਨਾਂ ਸਰਕਾਰਾਂ ਨੂੰ ਜੋ ਸਾਡੇ ਨਾਲ ਇਹਨਾਂ ਨੇ ਕੀਤਾ।
ਹੂੰ ਹੂੰ ਹੂੰ
ਬਾਕੀ ਅਸੀਂ ਜਿੰਦਾ ਲਾਸ਼ ਬਣ ਕੇ ਆਪਣੀ ਜ਼ਿੰਦਗੀ ਕੱਢ ਰਹੇ ਹਾਂ ਅੱਜ ਵੀ।
ਹੂੰ
ਬੱਚੇ ਸਾਡੇ ਰੁਲੇ ਪਏ, ਹਸਬੈਂਡ ਸਾਡੇ ਕੋਈ ਕੰਮ ਕਾਰ ਨਹੀਂ ਕਰ ਸਕਦੇ, ਹੈਂਡੀਕੈਪਡ ਹੈਗੇ, ਸੱਟਾਂ ਸੁੱਟਾਂ ਲੱਗੀਆਂ ਹੋਈਆਂ, ਨਾ ਸਾਡੇ ਰੁਜ਼ਗਾਰ ਰਹੇ ਅਤੇ ਨਾ ਹੁਣ ਸਾਡੀਆਂ ਜ਼ਿੰਦਗੀਆਂ ਰਹੀਆਂ। ਬਾਕੀ ਸਾਨੂੰ ਇਹ ਦੁੱਖ ਬੜਾ ਲੱਗਦਾ ਵੀ ਸਰਕਾਰਾਂ ਨੇ ਵੀ ਸਾਡੀ ਕਦੀ ਕੋਈ ਇੰਨੀ ਹੈਲਪ ਨਹੀਂ ਕੀਤੀ।
ਹੂੰ
ਜੋ ਵੀ ਸਰਕਾਰ ਸੱਤਾ 'ਚ ਆਈ, ਸਭ ਉਹਨਾਂ ਨੇ ਵੋਟਾਂ ਬਟੋਰੀਆਂ, ਸਾਡੇ ਵਾਸਤੇ ਅੱਜ ਤੱਕ ਕੁਛ ਵੀ ਨਹੀਂ ਸੋਚਿਆ।
ਹੂੰ ਜਦੋਂ ਚੁਰਾਸੀ ਦਾ ਦੌਰ ਚੱਲ ਰਿਹਾ ਸੀਗਾ, ਜਿਸ ਵਕਤ ਇੰਦਰਾ ਗਾਂਧੀ ਨੂੰ ਮਾਰਿਆ ਗਿਆ ਤੇ ਉਸ ਤੋਂ ਬਾਅਦ ਜਦੋਂ ਦੰਗਾ ਫਸਾਦ ਸ਼ੁਰੂ ਹੁੰਦਾ, ਕਿਉਂਕਿ ਉਸ ਵਕਤ ਮੋਬਾਈਲ ਕੈਮਰੇ ਜਾਂ ਅਜਿਹੀਆਂ ਨਿਊਜ਼ ਚੈਨਲ ਨਹੀਂ ਸੀ ਕਿ ਮਿੰਟੋ ਮਿੰਟ ਪਤਾ ਲੱਗ ਜਾਏ ਕੁਝ ਹੋ ਗਿਆ। ਜਿਸ ਵਕਤ ਇਹ ਪਤਾ ਲੱਗਾ ਤਾਂ ਫਿਰ ਅੱਖਾਂ ਅੱਗੇ ਉਹ ਸੀਨ ਲਿਆ ਕੇ ਯਾਦ ਕਰੋ ਜਾਂ ਫਿਰ ਸਾਨੂੰ ਦੱਸੋ ਕਿ ਉਹ ਕੀ ਵਾਕਿਆ ਸੀਗਾ, ਕਿਸ ਤਰ੍ਹਾਂ ਤੁਹਾਡੇ ਤੱਕ ਉਹ ਖਬਰ ਪਹੁੰਚੀ ਤੇ ਲਾ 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 ਜਿਹੜੀ ਬਾਹਰੋਂ ਲੱਗ ਗਈ।
ਦੇਖੋ, ਗੱਡੀਆਂ ਜਿਹੜੀਆਂ ਹੁੰਦੀਆਂ ਸੀ ਪਹਿਲੋਂ, ਟਾਟਾ ਪੰਜ ਸੌ ਸੱਤ ਵਗੈਰਾ, ਇਹ ਜਿਹੜੇ ਹੁੰਦੇ ਸੀ ਭੂੰਡ ਜੇ ਆਟੋ ਹੁੰਦੇ ਸੀ, ਇਹ ਭਰ ਭਰ ਕੇ ਬਈਆਂ ਦੇ ਆਏ, ਜਿਨ੍ਹਾਂ ਨੂੰ ਤੁਸੀਂ ਕਹਿ ਸਕਦੇ ਭਈਏ, ਗੱਡੀਆਂ ਭਰ ਭਰ ਕੇ ਆਏ, ਲਾਲਾ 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 ਲੋਕਾਂ ਦੇ ਜਿੱਦਾਂ ਦੁਕਾਨਾਂ ਦੇ ਸ਼ਟਰ ਥੱਲੇ ਹੋਣ ਲੱਗ ਗਏ, ਘਰਾਂ ਦੇ ਦਰਵਾਜ਼ੇ ਠਾਹ ਠਾਹ ਬੰਦ ਹੋਣ ਲੱਗ ਗਏ, ਰੌਲਾ ਪੈ ਗਿਆ, ਆ ਗਏ ਓਏ, ਆ ਗਏ ਓਏ, ਬਚ ਜਾਓ ਓਏ, ਬਚ ਜਾਓ ਓਏ।
ਹੂੰ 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 ਹੂੰ
ਉਦੋਂ ਸਾਨੂੰ ਪਤਾ ਲੱਗਿਆ। ਉਦੋਂ ਤਾਂ ਨਾ ਕੋਈ ਫੋਨ ਹੁੰਦੇ ਸੀ, ਨਾ ਕੋਈ ਪੇਜਰ ਹੁੰਦੇ ਸੀ, ਨਾ ਕੋਈ ਕਦੀ ਸ਼ੁਰੂ ਸ਼ੁਰੂ 'ਚ ਲੈਂਡਲਾਈਨ ਲੋਕਾਂ ਦੇ ਸਾਹਿਬਜ਼ਾਦਿਆਂ ਦੇ ਘਰਾਂ 'ਚ ਲੈਂਡਲਾਈਨ ਹੁੰਦੇ ਸੀ।
ਹੂੰ ਹੂੰ ਹੂੰ
ਇਹ ਰੌਲੇ ਸੁਣ ਕੇ ਹੀ ਲੋਕੀ ਤਰਾਹ ਤਰਾਹ ਕਰਨ ਲੱਗ ਗਏ ਅਤੇ ਸਾਨੂੰ ਪਤਾ ਲੱਗਿਆ ਵੀ ਇਹ ਦਿੱਲੀ ਦੇ ਵਿੱਚ ਦੰਗੇ ਫਸਾਦ ਹੋਣੇ ਸ਼ੁਰੂ ਆ ਗਏ ਆ, ਬਸ ਮਾਰ ਕੁੱਟ ਹੋ ਰਹੀ ਆ, ਥਾਂ ਥਾਂ 'ਤੇ ਡਾਂਗਾ ਸੋਟੇ ਚੱਲ ਰਹੇ ਆ। ਆਹ ਮੰਜ਼ਰ ਅਸੀਂ ਦੇਖਿਆ।
ਹੂੰ
ਬਾਕੀ ਉਦੋਂ ਦੇ ਅਸੀਂ ਉਜੜੇ ਹੋਏ, ਅਜੇ ਤੱਕ ਸੈੱਟ ਨਹੀਂ ਹੋਏ।
ਹੂੰ
ਬਾਕੀ ਸਾਡੇ ਸਾਹਮਣੇ ਜੋ ਮੰਜ਼ਰ ਹੋਇਆ, ਮੇਰੇ ਅੱਖੀਂ ਦੇਖੀ ਗੱਲ ਆ।
ਹੂੰ
ਸਰਦਾਰਾਂ ਦੇ ਤਿੰਨ ਚਾਰ ਘਰ ਸਾਹਮਣੇ ਸੀਗੇ, ਉਹਨਾਂ ਦੇ ਦੋ ਬੱਚੇ, ਦੋ ਬੱਚੇ, ਕੋਈ ਸੱਤ ਕੁ ਸਾਲ ਦਾ ਹੋਣਾ, ਕੋਈ ਨੌ ਕੁ ਸਾਲ ਦਾ ਹੋਣਾ, ਐਡੇ ਐਡੇ ਲੰਬੇ ਉਹਨਾਂ ਦੇ ਕੇਸ, ਫੜ ਫੜ ਕੇ ਦੋ ਆਏ। ਅਸੀਂ ਜਿਹੜੇ ਦਰਵਾਜ਼ਿਆਂ ਦੀਆਂ ਚੀਥਾਂ ਹੁੰਦੀਆਂ ਨਾ, ਜਿਹਨੂੰ ਅਸੀਂ ਦਰਾਰਾਂ ਕਹਿ ਦਿੰਦੇ ਹਾਂ, ਉਹਨਾਂ ਦੇ ਵਿੱਚੋਂ ਅਸੀਂ ਅੰਦਰ ਦੇਖਿਆ ਕਿ ਇੱਦਾਂ ਫੜ ਫੜ ਕੇ ਉਹਨਾਂ ਨੂੰ ਘੜੀਸਿਆ ਲੈ ਕੇ ਜਾ ਰਿਹਾ। ਜਦੋਂ ਨਾਲ ਦੇ ਘਰ 'ਚ ਵੜਨ ਲੱਗੇ, ਉਹ ਲੇਡੀਜ਼ ਨੇ ਫਟਾਫਟ ਦਰਵਾਜ਼ੇ ਬੰਦ ਕਰਕੇ ਅੰਦਰੋਂ, ਮੁਸਲਮਾਨਾਂ ਦੇ ਘਰ ਸੀ ਨਾਲ, ਉਹਨਾਂ ਨੇ ਕਿਹਾ ਇਹਨਾਂ ਦੀਆਂ ਗੁੱਤਾਂ ਕਰ ਦਿਓ, ਇਹਨਾਂ ਦੀਆਂ ਕੋਈ ਫਰਾਕਾਂ ਹੈਗੀਆਂ ਫਰਾਕਾਂ ਪਾ ਦਿਓ।
ਜਿੱਦਾਂ ਉਹਨਾਂ ਕੋਲ ਦੋ ਚਾਰ ਫਰਾਕਾਂ ਸੀਗੀਆਂ, ਤਿੰਨ ਕੁੜੀਆਂ ਸੀ, ਇੱਕ ਮੁਸਲਮਾਨ, ਉਹਨਾਂ ਦੀਆਂ ਫਰਾਕਾਂ ਲੈ ਕੇ ਉਹ ਲੇਡੀਜ਼ ਨੇ ਪਾਈਆਂ ਅਤੇ ਗੁੱਤਾਂ ਗੁੰਦੀਆਂ ਅਤੇ ਅੰਦਰੋਂ ਜੰਦਰੇ ਕੁੰਡੇ ਮਾਰ ਕੇ ਉਹਨਾਂ ਦੀਆਂ ਜਾਨਾਂ ਬਚਾਈਆਂ। ਪਰ ਇੱਦਾਂ ਅਸੀਂ ਜਿੱਦਾਂ ਦਰਵਾਜ਼ਿਆਂ ਦੇ ਝੀਥਾਂ 'ਚੋਂ ਦੇਖ ਰਹੇ ਸੀ, ਸਾਹਮਣੇ ਇੱਦਾਂ ਕਰੋਸੀਨ ਪੈਟਰੋਲ ਫੂਕ ਕੇ ਸਿੱਟ ਸਿੱਟ ਕੇ ਅੱਗਾਂ ਲਾ ਕੇ ਜਾ ਰਹੇ ਸੀ। ਅੱਗਾਂ ਲਾ ਕੇ ਬਾਅਦ 'ਚ ਆਹ ਆਹ ਕਰਕੇ ਜਿੱਦਾਂ ਪਿਕਚਰਾਂ 'ਚ ਅੱਜ ਦਿਖਾਇਆ ਜਾਂਦਾ, ਫਿਰ ਇੱਦਾਂ ਬੋਲਦੇ ਸੀ, ਉਹ ਦੇਖੋ ਸਾਹਮਣੇ ਭਾਲੂ ਨਾਚ ਰਹੇ, ਉਹ ਦੇਖੋ ਭਾਲੂ ਨਾਚ, ਜਿੰਦਾ ਸਾੜੇ। ਸਾਡੇ ਸਾਹਮਣੇ ਇੱਕ ਸਰਦਾਰ ਸੀ, ਉਹਦੀ ਲੇਡੀਜ਼ ਨੇ ਅੰਦਰੋਂ ਮਿੰਨਤਾਂ ਕੀਤੀਆਂ, ਮੇਰੇ ਸਰਦਾਰ ਜੀ ਨੂੰ ਛੱਡ ਦਿਓ। ਉਹਨਾਂ ਦੇ ਸਾਹਮਣੇ ਤੇਲ ਪਾ ਕੇ ਉਹਨਾਂ ਨੂੰ ਐਂ ਨਚਾਇਆ ਜਿੱਦਾਂ ਭਾਲੂ ਨੱਚ ਰਿਹਾ।
ਹੂੰ ਆਂਟੀ, ਤੁਸੀਂ ਦੱਸੋ ਜੀ, ਤੁਹਾਡਾ ਕਿਹੋ ਜਿਹਾ ਉਹ ਦਰਦਨਾਕ ਸਫ਼ਰ ਸੀਗਾ ਦਿੱਲੀ ਤੋਂ ਵਾਪਸ ਪਲਾਨ ਕਰਕੇ ਤੁਸੀਂ ਪੰਜਾਬ ਆਏ?
ਜਦੋਂ ਅਸੀਂ ਜਨਕਪੁਰੀ ਰਹਿੰਦੇ ਸੀ ਬੇਟੇ, ਅਸੀਂ ਜਨਕਪੁਰੀ ਸ਼ਾਮੀ ਸੱਤ ਵਜੇ ਜਦੋਂ ਰੌਲਾ ਪਿਆ ਨਾ, ਭਈਏ ਜਦੋਂ ਭੱਜ ਭੱਜ ਕੇ ਆਏ ਵੀ ਮਾਰੋ ਸਰਦਾਰਾਂ ਨੂੰ, ਮਾਰੋ ਸਰਦਾਰਾਂ ਨੂੰ, ਇੱਥੇ ਸਰਦਾਰ ਰਹਿੰਦੇ। ਸਾਡੇ ਮਕਾਨ ਮਾਲਿਕ ਦੇ ਅੰਦਰ ਦੋ ਮੁਸਲਮਾਨ ਰਹਿੰਦੇ ਨੇ, ਪਰਿਵਾਰ ਰਹਿੰਦੇ।
ਹੂੰ
ਉਹਨਾਂ ਮੁਸਲਮਾਨਾਂ ਨੇ ਸਾਨੂੰ ਬਚਾਇਆ, ਮੇਰੇ ਬੱਚਿਆਂ ਦੀ ਗੁੱਤਾਂ ਕੀਤੀਆਂ।
ਹੂੰ
ਸਾਨੂੰ ਬੇਸਮੈਂਟ ਉਹਨਾਂ ਦੀ ਸੀ, ਅਸੀਂ ਬੇਸਮੈਂਟ 'ਚ ਲੁੱਕ ਗਏ।
ਹੂੰ
ਮੇਰੇ ਸਰਦਾਰ ਜੀ ਗਿਆਨੀ ਬਾਰਡਰ 'ਤੇ ਕੰਮ ਕਰਦੇ ਸੀ, ਉਹ ਉੱਥੋਂ ਆਏ, ਸਾਡੀ ਦੁਕਾਨ ਸਾਰੀ ਸਾੜਤੀ। ਉਸ ਤੋਂ ਬਾਅਦ ਅਸੀਂ ਛੇ ਦਿਨ ਅਸੀਂ ਬੇਸਮੈਂਟ ਦੇ ਵਿੱਚ ਰਹੇ।
ਹੂੰ
ਬੇਸਮੈਂਟ ਤੋਂ ਬਾਅਦ ਸਾਨੂੰ ਗਿਆਨੀ ਬਾਰਡਰ 'ਤੇ ਕੋਈ ਟਰੱਕ ਸੀ ਬੇਟੇ ਘਿਓ ਦਾ ਭਰਿਆ ਪੀਪਿਆਂ ਦਾ, ਉਸ ਪੀਪਿਆਂ ਦੇ ਵਿੱਚ ਉਹ ਸਾਨੂੰ ਮੁਸਲਮਾਨਾਂ ਨੇ ਸਾਨੂੰ ਬਿਠਾਇਆ।
ਹੂੰ ਹੂੰ
ਦੋ ਪਰਿਵਾਰ ਸੀ ਅਸੀਂ, ਇੱਕ ਮੱਘਰ ਸਿੰਘ ਪਰਿਵਾਰ ਸੀ, ਇੱਕ ਅਸੀਂ ਪਰ ਸਾਨੂੰ ਲਿਆ ਕੇ ਇਹਨਾਂ ਨੇ ਸਾਨੂੰ ਪੰਜਾਬ 'ਚ ਛੱਡਿਆ, ਜਨੇਤਪੁਰੇ ਸਾਨੂੰ ਛੱਡਿਆ।
ਹੂੰ ਹੂੰ
ਫਿਰ ਸਾਨੂੰ ਪਿੰਡ ਵਾਲਿਆਂ ਨੇ, ਅਸੀਂ ਪਿੰਡ ਗਏ।
ਹੂੰ
ਅਸੀਂ ਇਸ ਤਰ੍ਹਾਂ ਘਿਓ ਦੇ ਟਰੱਕਾਂ 'ਚ ਅਸੀਂ ਆਪਣੇ ਘਰ ਪਹੁੰਚੇ।
ਮਾਤਾ ਜੀ, ਉਹ ਦੱਸੋ ਕਿ ਤੁਹਾਡਾ ਘਿਓ ਦੇ ਟਰੱਕਾਂ ਦੇ ਵਿੱਚ ਕਿਵੇਂ ਆਣਾ ਹੋਇਆ?
ਘਿਓ ਦਾ ਟਰੱਕ ਲੋਡ ਸੀ ਬੇਟੇ, ਪੀਪੇ ਹੁੰਦੇ ਨਾ ਘਿਓ ਦੇ, ਡਾਲਡਾ ਘਿਓ ਦੇ, ਉਹ ਭਰਿਆ ਹੋਇਆ ਸੀਗਾ।
ਹਾਂ, ਅੱਛਾ
ਉਸ ਦੇ ਵਿੱਚ ਦੋ ਮੁਸਲਮਾਨਾਂ ਨੇ ਗੱਡੀ ਚਲਾਉਣੀ, ਉਸ ਮੁਸਲਮਾਨਾਂ ਨੇ ਸਾਨੂੰ ਬਚਾਇਆ ਸੀ ਟਰੱਕਾਂ 'ਚ ਲਿਆ ਕੇ।
ਅੱਛਾ।
ਹਾਂ, ਟਰੱਕ ਦੇ ਵਿੱਚ ਅੱਧੇ ਪੀਪੇ ਇੱਧਰ ਕਰਤੇ, ਅੱਧੇ ਤੇ ਸਾਨੂੰ ਵਿੱਚ ਦੋ ਪਰਿਵਾਰਾਂ ਨੂੰ ਵਿੱਚ ਬਿਠਾ ਲਿਆ ਉਹਨਾਂ ਨੇ, ਤੇ ਅਸੀਂ ਉਸ ਟਰੱਕ ਦੇ ਵਿੱਚ ਅਸੀਂ ਆਏ ਸੀਗੇ।
ਹਾਂ, ਤੇ ਤੁਹਾਨੂੰ ਨਹੀਂ ਲੱਗਾ ਕਿ ਉਹ ਸਫ਼ਰ ਜਿਹੜਾ ਦਿੱਲੀ ਤੋਂ ਚੰਡੀਗੜ੍ਹ ਦਾ ਜਿਹੜਾ ਚਾਰ ਸਾਢੇ ਚਾਰ ਘੰਟੇ ਦਾ ਹੋਵੇ, ਪਰ ਉਹ ਸਫ਼ਰ ਕਿਸ ਤਰ੍ਹਾਂ ਔਖਾ ਤੁਸੀਂ ਕੱਟਿਆ?
ਬਹੁਤ ਔਖਾ ਕੱਟਿਆ ਬੇਟੇ, ਬਹੁਤ ਔਖਾ ਕੱਟਿਆ, ਭੁੱਖੇ ਪਿਆਸੇ ਕਾ, ਪਰ ਮੁਸਲਮਾਨਾਂ ਨੇ ਬਹਾਦਰੀ ਦਿਖਾਈ ਜਿਹੜਾ ਸਾਨੂੰ ਜਨੇਤਪੁਰੇ ਸਹੀ ਸਲਾਮਤ ਪਹੁੰਚਾ ਦਿੱਤਾ।
ਹੂੰ ਸੋਨੀ ਜੀ, ਤੁਸੀਂ ਇਸ ਨੂੰ ਕੀ ਸਮਝਦੇ ਹੋ ਕਿ ਇਹਦੇ ਪਿੱਛੇ ਆਖਰਕਾਰ ਵਜ੍ਹਾ ਕੀ ਰਹੀ ਹੋਵੇਗੀ? ਨਾ ਹਿੰਦੂਆਂ ਨੇ ਪਹਿਲਾਂ ਸਿੱਖਾਂ ਦਾ ਕੁਝ ਵਿਗਾੜਿਆ, ਨਾ ਸਿੱਖਾਂ ਨੇ ਹਿੰਦੂਆਂ ਦਾ ਕੁਝ ਵਿਗਾੜਿਆ, ਫਿਰ ਅਜਿਹਾ ਦੌਰ ਕਿਉਂ ਆਇਆ ਕਿ ਇੱਕ ਦੂਜੇ ਦੇ ਖੂਨ ਦੇ ਪਿਆਸੇ ਆਪਸ 'ਚ ਜਿਹੜੇ ਹਿੰਦੂ ਸਿੱਖ ਭਾਈ ਭਾਈ ਕਹਿੰਦੇ ਆ, ਉਹ ਇੱਕ ਦੂਜੇ ਦੇ ਖੂਨ ਦੇ ਪਿਆਸੇ ਹੋ ਗਏ?
ਪਰ ਜਿਹੜੇ ਨੇਤਾ ਸੀ ਸੱਜਣ ਕੁਮਾਰ ਸੀ, ਇਹ ਵੀ ਤਾਂ ਹਿੰਦੂ ਹੀ ਸੀਗੇ ਨਾ।
ਹੂੰ
ਇਹਨਾਂ ਦੇ ਕਹੇ ਕਹਾਏ ਚ ਹਿੰਦੂ ਭੜਕੇ ਤੇ ਸਰਦਾਰਾਂ, ਕਿਉਂਕਿ ਸਰਦਾਰਾਂ ਨੇ ਇੰਦਰਾ ਨੂੰ ਅਟੈਕ ਕੀਤਾ ਸੀ, ਉਹਨਾਂ ਨੂੰ ਇਹ ਸੀ ਕਿ ਸਰਦਾਰਾਂ ਨੇ ਮਾਰਿਆ, ਅਸੀਂ ਸਰਦਾਰ ਬਖਸ਼ਣੇ ਨਹੀਂ ਹੈ।
ਤੁਸੀਂ ਐਸਾ ਕੀ ਦੇਖਿਆ ਉਹਨਾਂ ਤੋਂ? ਹੂੰ
ਸਾਡੀ ਦੁਕਾਨਾਂ ਉਜਾੜਤੀਆਂ, ਸਾਡਾ ਘਰ-ਬਾਰ ਉਜਾੜਤਾ, ਜਿਹੜਾ ਕਿ ਸਾਡੇ ਸਰਦਾਰ ਜੀ ਵੀ ਭੱਜ ਭੱਜ ਕੇ ਜਾਨ ਕਿਵੇਂ ਜਾਨ ਬਚਾਈ ਸਾਨੂੰ ਨਹੀਂ ਪਤਾ।
ਹੂੰ
ਕਿਉਂਕਿ ਅਸੀਂ ਤਾਂ ਆਪਣੇ ਕਿਰਾਏ ਤੇ ਰਹਿ ਰਹੇ ਸੀ। ਸਾਨੂੰ ਬੇਸਮੈਂਟ ਵਾਲਿਆਂ ਨੇ ਬਚਾਇਆ, ਸਾਨੂੰ ਮੁਸਲਮਾਨਾਂ ਨੇ ਬਚਾਇਆ, ਸਾਨੂੰ ਹਿੰਦੂਆਂ ਨੇ ਮਾਰਿਆ।
ਹੂੰ
ਦੇਖੋ, ਅਸੀਂ ਮੁਸਲਮਾਨਾਂ ਨੂੰ ਮਾੜਾ ਕਹਿੰਦੇ ਹਾਂ, ਪਰ ਸਾਨੂੰ ਉਸ ਟਾਈਮ ਮੁਸਲਮਾਨਾਂ ਨੇ ਬਚਾਇਆ।
ਹੂੰ ਹੂੰ ਪਰ ਸਾਰੇ ਹਿੰਦੂ ਤਾਂ ਨਹੀਂ ਇੱਕੋ ਚੁੱਕੇ ਹੋ ਸਕਦੇ ਕਈ।
ਦੇਖੋ ਜੀ, ਉਸ ਟਾਈਮ ਤਾਂ ਸਾਨੂੰ ਸਾਰੇ ਹਿੰਦੂ ਇੱਕੋ ਜਿਹੇ ਲੱਗਦੇ ਸੀਗੇ, ਕੋਈ ਨਹੀਂ ਸੀ ਆਪਣਾ ਹਿੰਦੂ ਸਾਡੇ।
ਹੂੰ ਹੂੰ
ਉਹ ਇਹ ਚਾਹੁੰਦੇ ਸੀ ਕੋਈ ਕੋਈ ਬੱਚਾ ਵੀ ਇੰਨਾ ਕੁ ਮਿਲ ਜਾ, ਉਹਨੂੰ ਵੀ ਮਾਰ ਦੋ, ਕਿਉਂਕਿ ਉਸ ਟਾਈਮ ਹਿੰਦੂ ਸਰਦਾਰਾਂ ਦੇ ਦੁਸ਼ਮਣ ਬਣੇ ਹੋਏ ਸੀਗੇ।
ਹੂੰ ਤੇ ਸੋਨੀ ਜੀ, ਤੁਸੀਂ ਅਕਸਰ ਕਹਿੰਦੇ ਹੁੰਦੇ ਹੋ ਕੁਝ ਅਜਿਹਾ ਵਾਕਿਆ ਵਾਪਰਿਆ ਸੀ ਕਿ ਬੱਚਿਆਂ ਨੂੰ ਗਟਰਾਂ 'ਚ ਲੁਕਾਇਆ ਸੀ, ਉਹ ਕੀ ਵਾਕਿਆ ਸੀ?
ਹਾਂ।
ਵਾਕਿਆ ਇੱਦਾਂ ਕਿ ਤੁਹਾਨੂੰ ਦੱਸਿਆ ਕਿ ਨਾਲ ਤਿੰਨ ਚਾਰ ਮੁਸਲਮਾਨਾਂ ਦੇ ਘਰ ਸੀ, ਉਹਨਾਂ ਦੇ ਘਰਾਂ ਦੇ ਵਿੱਚ ਤਿੰਨ ਦਿਨ ਹੋ ਗਏ ਸੀ, ਕੋਈ ਸਿੱਖ ਪਰਿਵਾਰ ਸੀਗਾ ਅੰਦਰ।
ਹੂੰ
ਜਦੋਂ ਉਹਨਾਂ ਨੂੰ ਵੀ ਆ ਕੇ ਹੱਲਾ ਗੁੱਲਾ ਕੀਤਾ, ਸ਼ੋਰ ਮਚਾਇਆ, ਕੱਢੋ ਇਹਨਾਂ ਨੂੰ ਬਾਹਰ, ਕੱਢੋ ਇਹਨਾਂ ਨੂੰ ਬਾਹਰ, ਹਿੰਦੂਆਂ ਨੂੰ ਕੱਢੋ ਬਾਹਰ, ਹਿੰਦੂਆਂ ਨੂੰ ਕੱਢੋ। ਉਸ ਟਾਈਮ ਮੇਰੇ ਸਾਹਮਣੇ ਦੀ ਗੱਲ ਆ, ਗਟਰ ਦੇ ਵਿੱਚ ਦੋ ਬੱਚੇ, ਇੱਕ ਕੁੜੀ ਅਤੇ ਮੁੰਡਾ, ਉਹਨੂੰ ਗਟਰ ਦੇ ਵਿੱਚ ਉਹਦੀ ਮਾਦਰ ਨੇ ਅਤੇ ਉਹਦੀ ਇੱਕ ਭੂਆ ਆਈ ਹੋਈ ਸੀ, ਇਹ ਨਹੀਂ ਪਤਾ ਭੂਆ ਜੀ ਕਿੱਥੋਂ ਆਏ, ਉਹਨਾਂ ਨੇ ਫਟਾਫਟ ਗੁੱਤਾਂ ਗੁੰਦੀਆਂ ਅਤੇ ਗਟਰ ਦੇ ਵਿੱਚ ਖੜ੍ਹਾ ਕੀਤਾ, ਤਾਂ ਉਹ ਬੱਚੇ ਬਚੇ, ਤਾਂ ਉਹ ਬੱਚੇ ਬਚੇ।
ਹੂੰ ਤੇ ਮਾਤਾ ਜੀ, ਤੁਸੀਂ ਦੱਸੋ, ਤੁਸੀਂ ਕਿਸ ਤਰ੍ਹਾਂ ਦਾ ਉਹ ਖੌਫਨਾਕ ਮੰਜ਼ਰ ਦੇਖਿਆ ਹੋਇਆ?
ਉਹ ਤਾਂ ਵੇਖ ਭੁੱਲਦਾ ਨਹੀਂ ਅੱਜ ਤੱਕ ਬੇਟਾ, ਉਹ ਤਾਂ ਜਿਹੜੀ ਚੀਜ਼ ਹੋਇਆ ਹੋਇਆ ਉਹ ਕਦੀ ਨਹੀਂ ਭੁੱਲੇਗਾ।
ਹੂੰ
ਜਿਸ ਤਰ੍ਹਾਂ ਉਹਨਾਂ ਨੇ ਮਾਰਿਆ ਸਰਦਾਰਾਂ ਨੂੰ, ਗਲਾਂ 'ਚ ਟਾਇਰ ਪਾ ਕੇ, ਸਰੀਏ ਮਾਰ ਮਾਰ ਕੇ, ਮਿੱਟੀ ਦਾ ਤੇਲ ਸੁੱਟ ਸੁੱਟ ਕੇ, ਹੈਂ ਸਰਦਾਰਾਂ ਤੇ ਕੁਛ ਨਹੀਂ ਵਿਗਾੜਿਆ ਸੀ ਉਹਨਾਂ ਦਾ।
ਹੂੰ
ਇਹ ਸਰਕਾਰਾਂ ਹੀ ਸੱਤਾ 'ਚ ਆਈਆਂ ਜਦੋਂ
ਹਾਂ, ਸਰਦਾਰਾਂ ਤੇ ਕੁਛ ਨਹੀਂ। ਸਰਕਾਰਾਂ ਅੱਜ ਕੱਲ੍ਹ ਇੱਕ ਨੇਤਾ ਆਉਂਦਾ, ਦੂਜਾ ਹਟ ਜਾਂਦਾ, ਦੂਸਰਾ ਆਉਂਦਾ, ਸਾਨੂੰ ਤਾਂ ਕੁਛ ਨਹੀਂ ਕਿਸੇ ਦਾ ਆਸਰਾ।
ਹੂੰ
ਉਹਨਾਂ ਨੇ ਸਭ ਕੁਛ ਕੀਤਾ, ਉਹ ਚੰਗੇ ਭਲੇ ਆ।
ਤੁਹਾਡਾ ਕਿਹੜਾ ਪਰਿਵਾਰਕ ਮੈਂਬਰ ਸੀ ਜਿਹਨੂੰ ਸੱਟਾਂ ਮਾਰੀਆਂ ਗਈਆਂ, ਜਿਨ੍ਹਾਂ ਨੂੰ ਮੌਤ ਦੇ ਘਾਟ ਉਤਾਰਿਆ ਗਿਆ?
ਮੇਰੇ ਸਰਦਾਰ ਜੀ ਸੀ ਨਾਲ ਮੇਰੇ ਜੇ ਉਹੀ ਬ੍ਰਦਰ ਹੀ ਲੱਗਦੇ ਸੀ, ਵੀ ਜੇ ਜਠਾਣੀ ਦੇ ਭਰਾ ਬ੍ਰਦਰ ਹੀ ਲੱਗੇ ਨਾ,
ਜਿਹੜੇ
ਹਾਂ, ਹਾਂ, ਉਹਨਾਂ ਨਾਲ ਕੀ ਹੋਇਆ ਸੀ?
ਬ੍ਰਦਰ ਹੀ ਸੀ ਉਹ। ਉਹਨਾਂ ਨੂੰ ਉਹ ਆਏ ਘਰੋਂ ਨਿਕਲੇ ਵੀ ਅਸੀਂ ਨਾ ਦੀਦੀ ਦਾ ਪ- ਰੌਲਾ ਪੈ ਗਿਆ। ਉਹ ਕਹਿੰਦੇ ਵੀ ਅਸੀਂ ਦੀਦੀ ਦਾ ਪਤਾ ਲੈ ਕੇ ਆਈਏ ਵੀ ਦੀਦੀ ਵੱਲ ਕਿੰਨਾ ਕੁ ਰੌਲਾ।
ਹੂੰ
ਉਹ ਮ- ਸਾਡੀ ਮੰਮੀ ਜਾਂ ਉਹਨਾਂ ਨੂੰ ਮਨਾ ਕਰਦੀ ਰਹੀ, ਮਨਾ ਕਰਦੀ, ਨਹੀਂ ਬੇਟਾ ਜੀ ਬਾਹਰ ਬੜਾ, ਨਹੀਂ ਮੰਮੀ ਅਸੀਂ ਆਏ ਹੁਣੇ ਹੀ ਆਏ ਰਸਤੇ ਹੋ ਕੇ, ਨਾਲ ਇਹ ਵੀ ਗਏ ਦੇ ਸੀ। ਤਾਂ ਨਹੀਂ ਮੰਮੀ, ਨਾਲੇ ਅਸੀਂ ਨਾ ਭਾਜੀ ਨੂੰ ਛੱਡ ਆਈਏ ਉੱਧਰ, ਨਾਲੇ ਅਸੀਂ ਦੀਦੀ ਦਾ ਪਤਾ ਲੈ ਆਈਏ। ਰਸਤੇ 'ਚ ਘੇਰ ਲਿਆ ਸੀ ਉਹਨਾਂ ਨੇ। ਹਾਂਜੀ ਹਾਂਜੀ,
ਕਿਹਨਾਂ ਨੇ ਘੇਰਿਆ? ਕਿੰਨੇ ਘੇਰਿਆ?
ਦੰਗਾਈ
ਹਿੰਦੂਆਂ ਨੇ।
ਅੱਛਾ, ਤੇ
ਹਾਂਜੀ।
ਭਈਏ ਜਿਹੜੇ
ਫਿਰ ਉਸ ਤੋਂ ਬਾਅਦ ਕੀ ਹੋਇਆ?
ਉਹਨਾਂ ਦੇ ਮਤਲਬ ਜਿੱਦਾਂ ਤਿੰਨੋਂ ਇਕੱਠੇ ਆਏ ਦੇ ਨੇ, ਜਦੋਂ ਦੇਖਿਆ ਨਾ ਇਕੱਠੇ ਆਉਂਦਿਆਂ ਨੇ ਉਹਨਾਂ ਨੂੰ, ਭਈਆਂ ਨੂੰ ਆਉਂਦਿਆਂ ਨੂੰ ਇਕੱਠਿਆਂ ਨੂੰ ਦੇਖਿਆ ਇਹਨਾਂ ਨੂੰ, ਅਤੇ ਇਹਨੂੰ ਕਹਿੰਦੇ ਵੀ ਉਹਨਾਂ ਟਾਇਰ ਫੜੇ ਦੇ ਸੀ ਦੋਨਾਂ ਦੇ ਪਾਏ, ਇਹਨਾਂ ਨੂੰ ਧੱਕਾ ਦਿੱਤਾ, ਭਾਜੀ ਤੁਸੀਂ ਨੱਠੋ, ਭਾਜੀ ਤੁਸੀਂ ਨੱਠੋ। ਫਿਰ ਵੀ ਨੱਠਦੇ ਨੱਠਦੇ ਉਹਨਾਂ ਨੇ ਸਰੀਏ ਮਾਰੇ, ਇਹ ਬੇਹੋਸ਼ ਹੋ ਗਏ।
ਹੂੰ
ਉਹਨਾਂ ਸੋਚਿਆ ਕਿ ਇਹ ਪੂਰੇ ਹੋ ਗਏ ਨੇ, ਅਤੇ ਇਸ ਤਰ੍ਹਾਂ ਛੱਡ ਕੇ ਤਾਂ ਗਏ ਉਹ।
ਹੂੰ
ਸਿਰ 'ਚ ਮਾਰੇ ਹੋਏ ਸੀ ਸਰੀਏ, ਉਹਨਾਂ ਨੂੰ ਕਿਸੇ ਚੀਜ਼ ਦਾ, ਕੋਈ ਚੀਜ਼ ਦਾ ਉਹਨਾਂ ਨੂੰ ਹਜੇ ਤੱਕ ਪਤਾ ਨਹੀਂ ਲੱਗਦਾ। ਉਹਨਾਂ ਨੂੰ ਪੁੱਛੋ ਨਾ ਵੀ ਆਹ ਚੀਜ਼ ਕਿਸ ਤਰ੍ਹਾਂ, ਉਹਨਾਂ ਨੂੰ ਕੋਈ ਪਤਾ ਨਹੀਂ ਲੱਗਦਾ ਵੀ ਕਿਸ ਤਰ੍ਹਾਂ ਦੀ ਕਿਸ ਤਰ੍ਹਾਂ ਨਹੀਂ ਹੈ।
ਹੂੰ ਤੇ ਫਿਰ ਉਹ ਕਿਸ ਤਰ੍ਹਾਂ ਘਰ ਵਾਪਸ ਪਹੁੰਚੇ, ਕਿਹਨੇ ਬਚਾਇਆ ਉਹਨਾਂ ਨੂੰ?
ਰਸਤੇ 'ਚ ਲੈ ਕੇ ਆਏ ਕੋਈ ਉਹਨਾਂ ਨੂੰ, ਮਤਲਬ ਜਿੱਦਾਂ ਹੁਣ ਕਾ ਜੇਬ 'ਚ ਕੁਛ ਨਾ ਕੁਛ ਪਰਚੀ ਪਾਈ ਹੁੰਦੀ ਹੈ, ਅਤੇ ਉਹ ਰਸਤੇ 'ਚ ਦੇਖਿਆ ਕਿਸੇ ਨੇ ਵੀ ਗਿਰਿਆ ਹੋਇਆ ਅਤੇ ਚੁੱਕ ਕੇ ਉੱਥੇ ਛੱਡ ਕੇ ਗਏ ਜਨਕਪੁਰੀ।
ਹੂੰ ਤੇ ਜਿਹੜੇ ਬਾਕੀ ਤੁਹਾਡੇ ਜਠਾਣੀ ਦੇ ਬ੍ਰਦਰ ਸੀ, ਭਰਾ ਸੀ, ਉਹਨੂੰ
ਉਹ ਤੇ ਦੋਨੇ ਮਾਰ ਦਿੱਤੇ ਸੀ, ਦੋਨੇ ਮਰ ਗਏ ਸੀ, ਸੜ ਗਏ ਸੀ ਦੋਨੇ।
ਟਾਇਰ ਪਾ ਕੇ ਸਾੜਿਆ ਗਿਆ।
ਹਾਂਜੀ ਹਾਂਜੀ।
ਹੂੰ ਤੇ ਤੁਸੀਂ ਕੀ ਸਮਝਦੇ ਹੋ, ਇੰਨੇ ਸਾਲ ਬੀਤ ਗਏ, ਹਜੇ ਤੱਕ ਜਸਟਿਸ ਨਹੀਂ ਮਿਲਿਆ, ਜਿਹੜਾ ਇਨਸਾਫ ਤੁਸੀਂ ਚਾਹੁੰਦੇ ਸੀ ਉਹ ਨਹੀਂ ਮਿਲਿਆ। ਜਗਦੀਸ਼ ਟਾਈਟਲਰ, ਸੱਜਣ ਕੁਮਾਰ ਮਾੜੀਆਂ ਮੋਟੀਆਂ ਸਜ਼ਾਵਾਂ ਦੇ ਕੇ ਫਿਰ ਜੇਲ੍ਹਾਂ ਦੇ ਅੰਦਰ ਛੱਡ ਦਿੱਤੇ ਜਾਂਦੇ ਨੇ। ਕੀ ਤੁਸੀਂ ਸੰਤੁਸ਼ਟ ਹੋ?
ਉਹ ਤਾਂ ਜੇਲ੍ਹ 'ਚ ਵੀ ਉਸ ਤਰ੍ਹਾਂ ਦੇ ਨੇ, ਬਾਹਰ ਵੀ ਉਸ ਤਰ੍ਹਾਂ ਦੇ ਨੇ, ਜੇਲ੍ਹ 'ਚ ਵੀ ਅੰਦਰ ਵੀ ਉਸ ਤਰ੍ਹਾਂ ਹੀ ਆ। ਉਹ ਤੇ ਰਾਜਿਆਂ ਦੀ ਜ਼ਿੰਦਗੀ ਕੱਟ ਰਹੇ ਨੇ, ਚਾਹੇ ਜੇਲ੍ਹ ਹੋਣ ਚਾਹੇ ਬਾਹਰ ਹੋਣ।
ਉਹਨਾਂ ਦੀ ਤਾਂ ਬੜੀ ਵਧੀਆ ਲਾਈਫ ਆ ਪ੍ਰੀ।
ਹੂੰ
ਦੇਖੋ ਹੁਣ ਸੱਜਣ ਕੁਮਾਰ ਨੂੰ ਜਿਹੜੀ ਇਹਨੂੰ ਤਾਂ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਸੀ।
ਹਾਂ, ਫਿਰ
ਹੂੰ
ਸਾਡੇ ਜ਼ਖਮਾਂ ਦੇ ਉੱਤੇ ਤਾਂ ਕੋਈ ਮੱਲਮ ਲੱਗਦੀ ਨਾ। ਉਹ ਕੀ ਵਧੀਆ ਅੰਦਰ ਉਹਨਾਂ ਨੂੰ ਖਾਣ ਪੀਣ ਨੂੰ ਵਧੀਆ, ਐਸ਼ ਦੀ ਰਾਜੇ ਮਹਾਰਾਜਿਆਂ ਵਾਲੀ ਜ਼ਿੰਦਗੀ ਆ ਉਹਨਾਂ ਦੀ।
ਹੂੰ
ਲੱਖਾਂ ਰੁਪਈਏ ਜੇਲ੍ਹਾਂ ਦੇ ਵਿੱਚ ਜਾਂਦੇ ਆ, ਵਧੀਆ ਉਹਨਾਂ ਨੂੰ ਰਹਿਣੀ ਸਹਿਣੀ ਵਧੀਆ, ਉਹਨਾਂ ਨੂੰ ਬੈੱਡ ਵਧੀਆ, ਉਹਨਾਂ ਦਾ ਖਾਣਾ ਲੰਚ ਬਰੰਚ ਵਧੀਆ। ਕੋਈ ਦੁੱਖ ਸੁੱਖ ਹੋ ਜਾਂਦੇ ਮਿੰਟਾਂ 'ਚ ਉਹਨਾਂ ਦੀਆਂ ਉਹ ਮਿਲ ਜਾਂਦੀਆਂ ਉਹਨਾਂ ਨੂੰ,
ਹੂੰ
ਪਰੋਲਾ ਮਿਲ ਜਾਂਦਾ।
ਪਰੋਲਾਂ ਮਿਲ ਜਾਂਦੀਆਂ। ਜਿੱਦਾਂ ਰਾਮ ਰਹੀਮ ਨੂੰ ਪਰੋਲ ਮਿਲ ਮਿਲ ਜਾਂਦੀ, ਦੇਖੋ ਕਿੱਡਾ ਕਾਂਡ ਹੋਇਆ ਸੀ, ਮਿਲ ਜਾਂਦੀ ਪਰੋਲ।
ਹੂੰ ਹੂੰ ਹੂੰ
ਇੱਦਾਂ ਇਹਨਾਂ ਨੂੰ ਪਰੋਲਾਂ ਮਿਲੀਆਂ।
ਹੂੰ
ਕੋਈ ਇਹਨਾਂ ਦੇ ਪਰਿਵਾਰਾਂ 'ਚ ਦੁੱਖ ਸੁੱਖ ਹੋਵੇ ਤਾਂ ਇਹਨਾਂ ਨੂੰ ਪਰੋਲਾਂ ਮਿਲ ਜਾਂਦੀਆਂ।
ਹੂੰ
ਮਾਰੇ ਤਾਂ ਸਾਡੇ ਲੋਕ ਗਏ, ਬਾਕੀ ਹਿੰਦੂ ਪਰਿਵਾਰ ਜਿਹੜੇ ਸਿੱਖੂ ਸਿੱਖ ਪਰਿਵਾਰ, ਹਿੰਦੂ ਪਰਿਵਾਰ, ਮੁਸਲਿਮ, ਅਸੀਂ ਅੱਜ ਵੀ ਸਮਝਦੇ ਹਾਂ ਅਸੀਂ ਸਾਰੇ ਫਿਰ ਵੀ ਇਕੱਠੇ।
ਸਾਡੀਆਂ ਕਿਸੇ ਸਰਕਾਰਾਂ ਨੇ ਨਹੀਂ ਸੁਣੀਆਂ।
ਪਰ ਜੋ ਜ਼ੁਲਮ ਕੀਤਾ ਨਾ ਸਰਦਾਰਾਂ ਦੇ ਉੱਤੇ, ਉਹ ਭੁੱਲਣ ਸਾਰੀ ਦੁਨੀਆ ਇੱਕੋ ਨਹੀਂ ਹੁੰਦੀ, ਪੰਜਲਾਂ ਉਂਗਲਾਂ ਇੱਕ ਬਰਾਬਰ ਨਹੀਂ ਹੁੰਦੀਆਂ, ਠੀਕ ਹੈ।
ਹੂੰ ਹੂੰ
ਜੇ ਕਾਂਗਰਸ ਨੇ ਦੰਗੇ ਕਰਾਏ ਦਸ, ਅਸੀਂ ਸਾਰੇ ਕਾਂਗਰਸ ਨੂੰ ਮਾੜਾ ਤਾਂ ਨਹੀਂ ਕਹਿੰਦੇ।
ਹੂੰ
ਇਹ ਜਿਹੜੀਆਂ ਵਿੱਚੋਂ ਲੀਡਰਸ਼ਿਪ ਹੁੰਦੀਆਂ, ਜਿਹਨੂੰ ਐਡੇ ਐਡੇ ਉੱਚੇ ਅਹੁਦਿਆਂ 'ਤੇ ਬੈਠੇ ਹੁੰਦੇ ਆ, ਓਪੋਜੀਸ਼ਨਾਂ ਹੁੰਦੀਆਂ, ਉਹੀ ਇਹ ਕੰਮ ਕਰਾਉਂਦੀਆਂ।
ਹੂੰ ਇੱਕ ਰਾਜੀਵ ਗਾਂਧੀ ਹੋਣਾ ਨੇ ਬਿਆਨ ਦਿੱਤਾ ਸੀ ਕਿ ਜਬ ਬੜਾ ਵ੍ਰਿਕਸ਼ ਗਿਰਤਾ ਹੈ ਤਾਂ ਧਰਤੀ ਕਾਂਪਤੀ ਹੈ।
ਨਾ ਧਰਤੀ ਕਾਂਪਤੀ ਹੈ।
ਹੂੰ
ਦੇਖੋ ਉਹ ਬ- ਬੜਾ ਬ੍ਰਿਕਸ਼ ਗੇਰਤਾ ਉਹਨਾਂ ਨੇ, ਗਾਂਧੀ ਪਰਿਵਾਰ ਬੜਾ ਬ੍ਰਿਕਸ਼, ਧਰਤੀ ਹਿੱਲਦੀ ਆ ਸਾਡੇ ਵਾਸਤੇ ਤਾਂ ਧਰਤੀ ਹਿੱਲੀ ਪਈ ਆ, ਉਹਨਾਂ ਨੇ ਹਿਲਾਈ, ਅਸੀਂ ਹਿੱਲੇ ਪਏ, ਅਸੀਂ ਕਿਹੜਾ ਇਹ ਸੰਭਲੇ।
ਹੂੰ
ਹੁਣ ਵੀ ਸਾਡੀ ਜ਼ਿੰਦਗੀ 'ਚ ਹਲਚਲ ਭੁਚਾਲ ਵਰਗੀ ਜ਼ਿੰਦਗੀ ਆ, ਹੁਣ ਵੀ ਸਾਡੇ ਦਿਮਾਗ 'ਚ ਇੰਨੀ ਦਹਿਸ਼ਤ ਰਹਿੰਦੀ ਆ।
ਹੂੰ
ਹੁਣ ਇੱਥੇ ਵੀ ਜਿੱਦਾਂ ਲੋਕਲ ਰਹਿੰਦੇ, ਕੋਈ ਗੱਲਬਾਤ ਸੁਣ ਲੈਂਦੇ ਆ, ਸਾਨੂੰ ਆਪਣੇ ਸੀਨ ਯਾਦ ਆ ਜਾਂਦੇ ਦਿੱਲੀ ਵੀ ਇੱਥੇ ਵੀ ਇਹ ਹਾਲ ਹੋ ਜਾਊਗਾ।
ਹੂੰ ਹੂੰ ਅ, ਵਾਪਸ ਆ ਕੇ ਇੱਥੇ ਵਸਣਾ ਕਿੰਨਾ ਕੁ ਔਖਾ ਸੀਗਾ?
ਬਹੁਤ ਔਖਾ ਸੀ ਬੇਟੇ, ਬਹੁਤ ਔਖਾ ਸੀਗਾ। ਲੋਕਾਂ ਦੇ ਭਾਂਡੇ ਵੀ ਮਾਂਜੇ, ਸਫਾਈਆਂ ਵੀ ਕੀਤੀਆਂ, ਲੈਟਰਿਨ ਬਾਥਰੂਮ ਵੀ ਸਾਂਭੇ, ਤਾਂ ਅੱਜ ਅਸੀਂ ਇੰਨੇ ਤੱਕ ਪਹੁੰਚੇ।
ਹੂੰ ਹੂੰ
ਔਰ ਅੱਜ ਵੀ ਕਰ ਰਹੇ ਹਾਂ, ਕਿਉਂਕਿ ਬੱਚੇ ਸੈੱਟ ਨਹੀਂ ਹੋਏ। ਇੱਕੋ ਇੱਕ ਕੋਠੜੀ ਇਹ, ਉਹਨਾਂ ਦੇ ਵੀ ਅਸੀਂ ਪੈਸੇ ਦਿੱਤੇ।
ਸਰਕਾਰਾਂ ਨੇ ਸਾਨੂੰ ਕੁਛ ਦਿੱਤਾ ਤਾਂ ਨਹੀਂ, ਨਾ ਦਿੱਤਾ ਨਾ ਉਹਨਾਂ ਨੇ ਦੇਣਾ।
ਹੂੰ।
ਸਰਕਾਰਾਂ ਆਈਆਂ ਵੀ ਹੈ, ਗਈਆਂ ਵੀ ਹੈ, ਕਈ ਆਣਗੀਆਂ ਵੀ ਸਹੀ, ਕਈ ਜਾਣਗੇ ਵੀ, ਦੰਗਾ ਪੀੜਤ ਉਸ ਤਰ੍ਹਾਂ ਹੀ ਰਹਿਣਗੇ।
ਪਰ ਤੁਹਾਨੂੰ ਕੀ ਲੱਗਦਾ ਕਿ ਜੇ ਸਰਕਾਰ ਕੁਝ ਦੇ ਵੀ ਦੇਵੇ ਜਾਂ ਜੋ ਕੁਝ ਦਿੱਤਾ ਵੀ, ਉਹਦੇ ਨਾਲ ਜਿਹੜੇ ਤੁਹਾਡੇ ਗਏ ਹੋਏ ਨੇ ਉਹ ਕਦੀ ਵਾਪਸ ਆਣਗੇ?
ਸਾਡਾ ਨੁਕਸਾਨ ਬੰਦਿਆਂ ਦਾ ਨਹੀਂ ਹੋਇਆ, ਸਾਡਾ ਕਾਰੋਬਾਰ ਦਾ ਨੁਕਸਾਨ ਜ਼ਰੂਰ ਹੋਇਆ ਬੇਟੇ, ਜੋ ਕਿ ਅਸੀਂ ਅੱਜ ਤੱਕ ਸੈੱਟ ਨਹੀਂ ਹੋਏ।
ਹੂੰ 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 ਪਰ ਜਿਹੜੇ ਤੁਹਾਡੇ ਸਾਥੀ ਨੇ, ਬਾਕੀ ਦੰਗੇ ਪੀੜਤ ਲੋਕ ਨੇ ਜਿਨ੍ਹਾਂ ਦੇ ਘਰ ਗਏ, ਉਹ ਕਦੀ ਆ ਸਕਦੇ ਵਾਪਸ ਇਹਨਾਂ?
ਹਾਂ, ਉਹ ਤਾਂ ਵਾਪਸ ਨਹੀਂ ਆਉਣਗੇ, ਨਹੀਂ ਆ ਸਕ, ਉਹ ਕਿੱਥੋਂ ਆਉਣਗੇ ਬੇਟੇ?
ਦੇਖੋ, ਪੈਸਾ ਲੱਖਾਂ ਰੁਪਈਏ ਗੌਰਮੈਂਟਾਂ ਹੈਲਪ ਕਰ ਦੇਵੇ ਜਾਂ ਕੋਈ ਫਲੈਟ ਦੇ ਦੇਣ ਜਾਂ ਕੋਈ ਪਲਾਟ ਦੇ ਦੇਣ, ਉਹ ਕਮੀਆਂ ਤਾਂ ਨਹੀਂ ਪੂਰੀਆਂ ਹੋ ਸਕਦੀਆਂ।
ਹਾਂ ਹਾਂ, ਉਹ ਤਾਂ ਕਮੀਆਂ ਨਹੀਂ ਪੂਰੀਆਂ ਹੋਣਗੀਆਂ ਬੇਟੇ।
ਜਾਨ ਹੈ ਤਾਂ ਜਹਾਨ ਹੈ, ਬੰਦਾ ਜੀਂਦਾ ਤਾਂ ਕਮਾ ਕੇ ਵੀ ਖਾ ਲੇਗਾ।
ਹੂੰ ਹੂੰ
ਜਦੋਂ ਤੁਸੀਂ ਬੰਦੇ ਨੂੰ ਖਤਮ ਹੀ ਕਰਤਾ, ਚਾਹੇ ਹੁਣ ਅਸੀਂ ਨਰਕ ਦੀ ਜ਼ਿੰਦਗੀ ਜੀਏ ਚਾਹੇ ਬਾਦਸ਼ਾਹੀ ਵਾਲੀ, ਸਾਡਾ ਉਹ ਟਾਈਮ ਵਾਪਸ ਨਹੀਂ ਆਉਣਾ।
ਹੂੰ ਹੂੰ ਤੇ ਵਾਪਸ ਆ ਕੇ ਇੱਥੇ ਫਿਰ ਕਿਸ ਤਰ੍ਹਾਂ ਤੁਸੀਂ ਸੈਟਲਮੈਂਟ ਕਰਨੀ ਸ਼ੁਰੂ ਕੀਤੀ? ਕਿਉਂਕਿ ਇੱਕ ਤਾਂ ਸੰਤਾਲੀ ਦੇ ਵਿੱਚ ਲੋਕ ਉਜੜੇ ਸੀਗੇ ਜਦੋਂ ਮੁਲਕਾਂ ਦੀ ਵੰਡ ਹੋਈ, ਉਸ ਤੋਂ ਬਾਅਦ ਜਦੋਂ ਚੁਰਾਸੀ ਦਾ ਵਾਕਿਆ ਵਾਪਰਦਾ ਉਦੋਂ ਕਈ ਉਜੜ ਗਏ ਜਿਹੜੇ ਅੱਜ ਤੱਕ ਤੁਹਾਡੇ ਵਰਗੇ ਵਸ ਹੀ ਨਹੀਂ ਸਕੇ।
ਹਾਂਜੀ ਹਾਂਜੀ।
ਫਿਰ ਇੱਥੇ ਆ ਕੇ ਰੋਟੀ ਡੰਗ ਕਿਸ ਤਰ੍ਹਾਂ ਸਾਰੀ, ਕਿਸ ਤਰ੍ਹਾਂ ਤੁਸੀਂ ਗੁਜ਼ਾਰਾ ਕੀਤਾ, ਕਿਸ ਤਰ੍ਹਾਂ ਬੱਚਿਆਂ ਦੇ ਮੂੰਹ 'ਚ ਚੌਕਾ ਪਾਇਆ?
ਰੋਟੀ ਡੰਗ ਇੱਦਾਂ ਜੀ, ਅਸੀਂ ਕਦੀ ਗੁਰਦੁਆਰਿਆਂ 'ਚ ਰਹੇ, ਕਦੀ ਕਿੱਥੇ ਰਹੇ, ਗੁਰਦੁਆਰਿਆਂ 'ਚ ਰਹੋ, ਉੱਥੋਂ ਰਹੇ।
ਚੌਂਤੀ ਦਾ ਗੁਰਦੁਆਰਾ।
ਫਿਰ ਇਹ ਜਿਹੜੇ ਫਲੈਟ ਦੰਗਾ ਪੀੜਤ ਜਿਹਨੂੰ ਅੱਜ ਕਿਹਾ ਜਾਂਦਾ, ਦੰਗਾ ਪੀੜਤ ਕਲੋਨੀ ਫੇਸ ਗਿਆਰਾਂ ਸੈਕਟਰ ਪੈਂਹਠ, ਉਦੋਂ ਇਹ ਫਲੈਟ ਗਮਾਡਾ ਦੇ ਮੋਡਾ ਦੇ ਨਵੇਂ ਨਵੇਂ ਬਣੇ ਸੀ ਬਣੇ ਸੀ।
ਹੂੰ
ਜਿੱਦਾਂ ਜਿੱਦਾਂ ਲੋਕਾਂ ਨੂੰ ਹਰਾਸਮੈਂਟ ਕਰਨਾ ਸ਼ੁਰੂ ਕਰਤਾ ਪੁਲਿਸ ਵਾਲਿਆਂ ਨੇ ਜਾਂ ਉਜੜੇ ਪੁਜੜੇ ਲੋਕ ਆਏ, ਉਹਨਾਂ ਨੇ ਵੀ ਧੱਕਾ ਕੀਤਾ ਲੋਕਾਂ ਨੇ ਵੀ, ਵੀ ਇਹ ਸਾਨੂੰ ਦਿੱਲੀਓਂ ਉਜਾੜਿਆ, ਸਾਨੂੰ ਜਿੱਥੇ ਜਗ੍ਹਾ ਮਿਲੇਗੀ ਅਸੀਂ ਬੈਠਾਂਗੇ। ਇਹ ਫਲੈਟਾਂ ਦੇ ਤਾਲੇ ਤੋੜ ਤੋੜ ਕੇ ਨਾ ਇਹਨਾਂ ਦੇ ਵਿੱਚ ਦੰਗਾ ਪੀੜਤ ਪਰਿਵਾਰ ਜਿਹੜੇ ਦਿੱਲੀਓਂ ਅਸੀਂ ਆਏ, ਲੋਕੀ ਹੋਰ ਆਏ, ਉਹਨਾਂ ਨੇ ਇਹ ਮਕਾਨਾਂ ਦੇ ਵਿੱਚ ਬੈਠਣਾ ਸ਼ੁਰੂ ਕਰਤਾ।
ਹੂੰ ਹੂੰ
ਉੱਥੇ ਵੀ ਫਿਰ ਪ੍ਰਧਾਨ ਗਿਰਗੀਆਂ ਚੱਲਣ ਲੱਗ ਗਈਆਂ ਇਹਨਾਂ ਫਲੈਟਾਂ ਦੇ ਵਿੱਚ। ਇਸ ਏਰੀਏ ਦਾ ਕੋਈ ਪ੍ਰਧਾਨ ਬਣ ਗਿਆ ਜੀ, ਲਿਆ ਦਿਓ ਢਾਈ ਸੌ ਰੁਪਈਆ, ਤੁਹਾਨੂੰ ਸ਼ਾਮੀ ਤਾਲਾ ਤੋੜ ਦਾਂਗੇ। ਇੱਥੇ ਕੋਈ ਕਿਰਾਏ 'ਤੇ ਲੈਣ ਨੂੰ ਤਿਆਰ ਨਹੀਂ ਸੀ ਹੁੰਦਾ ਮਕਾਨ, ਜੰਗਲ ਬਿਆਬਾਨ ਸੀ।
ਹੂੰ
ਸਿੱਧੀਆਂ ਕੇਬਲ ਦੀਆਂ ਤਾਰਾਂ ਤੋਂ ਕੁੰਡੀਆਂ ਪਾ ਪਾ ਕੇ ਲਾਈਟਾਂ ਜਗਾਈਆਂ, ਬਿਜਲੀ ਦੀਆਂ ਸਿੱਧੀਆਂ ਕੁੰਡੀਆਂ ਪਾ ਕੇ,
ਬਿਜਲੀ ਦੀ।
ਹੂੰ
ਕੇਬਲ ਦੀ ਜਿਹੜੀ ਮੋਟੀ ਤਾਰ ਉੱਤੇ ਤਾਰਾਂ ਪਾ ਪਾ ਕੇ ਅਸੀਂ ਬਿਜਲੀਆਂ ਜਗਾਈਆਂ, ਰੋਟੀਆਂ ਹੀਟਰਾਂ 'ਤੇ ਆ ਕੇ ਪਕਾਈਆਂ। ਇੱਕ ਗਲੀ ਦੇ ਵਿੱਚ ਸਾਰਾ ਪਰਿਵਾਰ ਇਕੱਠਾ ਹੋ ਜਾਂਦਾ ਸੀ, ਕਿਸੇ ਨੇ ਸਬਜ਼ੀ ਲਿਆਉਣੀ, ਕਿਸੇ ਨੇ ਆਟਾ ਭਾਜੀ ਲਿਆਉਣੀ, ਕਿਸੇ ਨੇ ਕਿੱਲੋ ਲਿਆਉਣਾ, ਕਿਸੇ ਨੇ ਪਾਈਆ ਲਿਆਉਣਾ।
ਹੂੰ
ਗਲੀ ਦੇ ਵਿੱਚ ਇੱਟਾਂ ਦੇ ਚੁੱਲ੍ਹੇ ਬਣਾ ਕੇ ਤੌੜੀਆਂ ਸਬਜ਼ੀਆਂ ਧਰ ਕੇ ਦੋ ਦੋ ਫੁਲਕੇ ਬੱਚਿਆਂ ਨੂੰ ਰੋਟੀਆਂ ਦੇ ਦੇਣੇ ਅਤੇ ਆਪ ਖਾਣੇ। ਉਹ ਦੌਰ ਦੇਖਿਆ।
ਹੂੰ
ਉਹ ਵੀ ਮਕਾਨ ਫਿਰ ਸਾਨੂੰ ਜਾ ਕੇ ਜਦੋਂ ਸਾਡੇ ਨਾਲ ਧੱਕਾ ਕਰਦੇ ਸੀ ਆ ਕੇ, ਅਸੀਂ ਵੀ ਧੱਕਾ ਕਰਦੇ ਸੀ ਪ੍ਰਸ਼ਾਸਨ ਨਾਲ ਵੀ, ਸਰਕਾਰਾਂ ਨਾਲ ਵੀ।
ਹੂੰ
ਅਸੀਂ ਹੁਣ ਮਕਾਨਾਂ 'ਚ ਬੈਠੇ, ਅਸੀਂ ਨਹੀਂ ਹੁਣ ਕੱਲ੍ਹ।
ਹੂੰ
ਤਾਂ ਜਾ ਕੇ ਇਕਾਨਵੇਂ ਦੇ ਵਿੱਚ ਇਹਨਾਂ ਨੇ ਸਾਨੂੰ ਤੇਤੀ ਹਜ਼ਾਰ ਦੀ ਕੀਮਤ 'ਤੇ ਸੱਤਾ ਦੇ ਵਿੱਚ ਆਈ ਸਰਕਾਰ ਅਕਾਲੀ ਦਲ ਦੀ, ਉਹਨਾਂ ਨੇ ਉਦੋਂ ਅਲਾਟਮੈਂਟਾਂ ਦਿੱਤੀਆਂ ਇਕਾਨਵੇਂ ਦੇ ਵਿੱਚ ਇਹ, ਜਿਨ੍ਹਾਂ ਨੂੰ ਅੱਜ ਦੰਗਾ ਪੀੜਤ ਕਲੋਨੀ ਕਿਹਾ ਜਾਂਦਾ।
ਹੂੰ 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 ਤੇ ਜਦੋਂ ਤੁਸੀਂ ਉੱਥੇ ਸੀ ਚੁਰਾਸੀ ਦੇ ਵਿੱਚ ਦਿੱਲੀ ਸੀ, ਜਦੋਂ ਹਰਮੰਦਰ ਸਾਹਿਬ ਤੇ ਅਟੈਕ ਹੋਇਆ ਸੀਗਾ, ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕੀਤਾ ਗਿਆ ਸੀਗਾ, ਤੇ ਉਦੋਂ ਕਿਸ ਤਰ੍ਹਾਂ ਹਿਰਦੇ ਜਿਹੜੇ ਆ ਵਲੂੰਧਰੇ ਗਏ ਸੀ?
ਉਹ ਦੇਖੋ, ਹਿਰਦੇ ਇੰਨੇ ਕੁ ਵਲੂੰਧਰੇ ਗਏ ਨਾ, ਕਿ ਅੱਜ ਤੱਕ ਅਸੀਂ ਬਿਆਨ ਨਹੀਂ ਕਰ ਸਕਦੇ।
ਹੂੰ
ਸਾਡੇ ਨਾਲ ਧੱਕਾ ਕੀਤਾ, ਸਾਡੇ ਗੁਰੂਆਂ ਦੀ, ਸਾਡੀ ਬਾਣੀ ਦੀ ਬੇਅਦਬੀ ਕੀਤੀ।
ਹੂੰ
ਅੱਜ ਕੱਲ੍ਹ ਵੀ ਦਿਖਾ ਰਹੇ ਸੀ ਵੀ ਕਿੱਦਾਂ ਬੇਅਦਬੀਆਂ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਪੰਨੇ ਸਾੜੇ ਗਏ, ਗੋਲੀਆਂ ਚਲਾਈਆਂ ਗਈਆਂ।
ਹੂੰ ਹੂੰ ਗੋਲੀ ਲੱਗੀ। ਹੂੰ
ਅੱਜ ਵੀ ਜਦੋਂ ਅਸੀਂ ਦਰਬਾਰ ਸਾਹਿਬ ਮੱਥਾ ਟੇਕਣ ਜਾਂਦੇ ਹਾਂ, ਸਾਨੂੰ ਉਹ ਸੀਨ ਯਾਦ।
ਹੂੰ ਉਹ ਟੈਂਕਾਂ, ਤੋਪਾਂ, ਉਹ ਤਸਵੀਰਾਂ ਦੇਖ ਕੇ ਉਹ
ਟੈਂਕਾਂ ਤੋਪਾਂ ਜਦੋਂ ਦੇਖੀ ਦੀਆਂ, ਅੱਜ ਤੱਕ ਗੋਲੀਆਂ ਦੇ ਨਿਸ਼ਾਨ ਦੇਖੀ ਦੇ ਜਦੋਂ ਜਾ ਕੇ, ਉਦੋਂ ਤਾਂ ਇਸ ਤਰ੍ਹਾਂ ਜੀਅ ਕਰਦਾ ਕਿ ਜਿਹੜੇ ਆਪਣੇ ਵੀ ਗਏ ਆ ਉਹ ਵੀ ਸਾਡੇ ਸਾਹਮਣੇ ਆ ਕੇ ਖੜ੍ਹੇ ਹੋ ਜਾਣ।
ਹੂੰ
ਅਸੀਂ ਜੋ ਇਹਨਾਂ ਨੇ ਇੱਥੇ ਘਟਨਾ ਵਾਪਰੀ ਦਰਬਾਰ ਸਾਹਿਬ, ਉਹ ਚੀਜ਼ਾਂ ਤਾਂ ਅਸੀਂ ਆਪਣੀ ਅੱਖਾਂ ਨਾਲ ਦੇਖ ਰਹੇ ਹਾਂ ਕਿ ਦੇਖੋ ਇਹ ਇੱਥੇ ਘਟਨਾ ਵਾਪਰੀ, ਗੋਲੀ ਲੱਗੀ, ਇਹਨਾਂ ਨੇ ਗੋਲੀਆਂ ਚਲਾਈਆਂ ਜਲਿਆਂ ਵਾਲੇ ਬਾਗ 'ਤੇ ਵੀ ਜਾਈਦਾ, ਦਰਸ਼ਨ ਕਰੀਦੇ ਆ ਜਦੋਂ, ਪਰ ਉਦੋਂ ਐਂ ਹੁੰਦਾ ਕਿ ਜਿੱਦਾਂ ਇਹ ਨਿਸ਼ਾਨ ਸਾਨੂੰ ਦੇ ਦੇ, ਸਾਡੇ ਪਰਿਵਾਰਾਂ ਦੇ ਵੀ ਕੋਈ ਨਿਸ਼ਾਨ ਕੀ ਛੱਡ ਕੇ ਗਏ ਸਾਨੂੰ, ਸਾਡੇ ਨਿਸ਼ਾਨ ਛੱਡ ਗਏ ਵੀ ਤੁਸੀਂ ਰੋਈ ਚੱਲੋ ਅਤੇ ਆਪਣਾ ਗੁਜ਼ਰ ਬਸਰ ਕਰੀ ਚੱਲੋ। ਅੱਜ ਵੀ ਅਸੀਂ ਮਿਹਨਤਾਂ ਕਰਕੇ, ਤੁਸੀਂ ਮੰਨੋ ਨਾ, ਅੱਜ ਮੈਂ ਬੈਠੀ ਚੈਨਲ ਦੇ ਅੱਗੇ, ਮੈਂ ਆਪਣੀ ਲਾਈਫ ਦੇ ਵਿੱਚ ਜੋ ਦਿਨ ਆਪਣੇ ਹਸਬੈਂਡ ਨਾਲ ਗੁਜ਼ਾਰੇ ਉੱਥੇ ਦਿੱਲੀ, ਉਹ ਮੇਰੇ ਇਤਿਹਾਸ ਦੇ ਪੰਨਿਆਂ 'ਚ, ਮੇਰੇ ਹਿਰਦੇ 'ਚ ਲਿਖੇ ਹੋਏ। ਜੋ ਅੱਜ ਤੱਕਰ ਦੋ ਹਜ਼ਾਰ ਛੱਬੀ ਆ ਗਿਆ, ਪੱਚੀ ਚੱਲ ਰਿਹਾ, ਛੱਬੀ ਆਉਣ ਵਾਲਾ। ਮੈਂ ਇੱਥੇ ਆ ਕੇ ਲੋਕਾਂ ਦੇ ਭਾਂਡੇ ਵੀ ਮਾਂਜੇ ਸੱਠ ਰੁਪਏ ਮਹੀਨੇ 'ਤੇ, ਲੋਕਾਂ ਦੇ ਕੱਪੜੇ ਵੀ ਧੋਤੇ, ਕਿਸੇ ਦੇ ਅੱਗੇ ਹੱਥ ਨਹੀਂ ਫੈਲਾਇਆ, ਪਰਿਵਾਰਾਂ ਦੇ ਅੱਗੇ, ਕਿਉਂਕਿ ਪਰਿਵਾਰ ਪੂਰੇ ਸੀ ਉਦੋਂ, ਸਮੇਂ ਵੀ ਸਸਤੇ ਸੀ। ਇੱਕ ਬੰਦਾ ਕਮਾਉਂਦਾ ਸੀ ਅਤੇ ਦਸ ਜਣੇ ਖਾਂਦੇ ਸੀ। ਹੁਣ ਦਸ ਕਮਾਉਂਦੇ ਆ ਅਤੇ ਇੱਕ ਜਣੇ ਦਾ ਢਿੱਡ ਬੜੀ ਮੁਸ਼ਕਿਲ ਦੇ ਨਾਲ ਭਰਦਾ। ਮੈਂ ਆਪਣੇ ਪਰਮਾਤਮਾ ਨੂੰ, ਸੱਚੇ ਪਾਤਸ਼ਾਹ ਨੂੰ ਹਾਜ਼ਰ ਨਾਜ਼ਰ ਮੰਨ ਕੇ ਕਹਿੰਦੀ ਕਿ ਉਦੋਂ ਦਾ ਦੌਰ ਅਤੇ ਜੋ ਅੱਜ ਦਾ ਦੌਰ, ਨਰਕ ਭਰੀ ਜ਼ਿੰਦਗੀ ਆ। ਅਸੀਂ ਕਹਿੰਦੇ ਸਾਨੂੰ ਵੀ ਮਾਰ ਦਿੰਦੇ ਅਤੇ ਅਸੀਂ ਵੀ ਕਿਤੇ ਰੱਬ ਦੀ ਦਰਗਾਹ ਦੇ ਵਿੱਚ ਆਪਣਾ ਗੁਜ਼ਰ ਬਸਰ ਕਰ ਰਹੇ ਹੁੰਦੇ, ਪਰ ਇੱਥੇ ਆ ਕੇ ਜੋ ਅਸੀਂ ਮਿਹਨਤਾਂ ਕੀਤੀਆਂ, ਅਸੀਂ ਜ਼ਿੰਦਗੀ 'ਚ ਨਹੀਂ ਸੋਚਿਆ ਸੀ ਕਿ ਲੋਕਾਂ ਦੇ ਭਾਂਡੇ ਸੱਠ ਰੁਪਏ ਕੀ ਹੁੰਦੇ, ਸੱਠ ਰੁਪਏ ਮਹੀਨੇ ਦੇ ਲੋਕਾਂ ਦੇ ਕੱਪੜੇ ਧੋਤੇ, ਭਾਂਡੇ ਮਾਂਜੇ, ਬਾਰਾਂ ਬਾਰਾਂ ਸੌ ਰੁਪਏ ਦੇ ਨੌਕਰੀਆਂ ਕੀਤੀਆਂ, ਸਾਢੇ ਸੱਤ ਸੌ ਰੁਪਏ ਦੇ ਵਿੱਚ ਫੈਕਟਰੀਆਂ ਦੇ ਵਿੱਚ ਇੱਥੇ ਕੰਮ ਕੀਤਾ ਅੱਠ ਅੱਠ ਘੰਟੇ, ਔਰ ਬੱਚੇ ਅਸੀਂ ਆਪਣੇ ਇਸ ਤਰ੍ਹਾਂ ਪਾਲੇ। ਹਸਬੈਂਡ ਮੇਰੇ ਹੈਂਡੀਕੈਪਟ ਆ, ਉਹਨਾਂ ਦੀ ਇੱਕ ਲੱਤ ਖਰਾਬ ਆ, ਨਸ ਬਲੋਕ ਹੋਈ ਹੋਈ ਉਦੋਂ ਦੀ, ਇੱਕ 'ਚ ਰੋਡ ਪਾਈ, ਦੋਨੋਂ ਬਾਹਾਂ ਦੋ ਦੋ ਜਗ੍ਹਾ 'ਤੇ ਟੁੱਟੀਆਂ ਹੋਈਆਂ, ਮੱਥੇ ਦੀ ਹੱਡੀ ਦੇ ਵਿੱਚ ਪੱਥਰ ਮਾਰਿਆ, ਮੱਥੇ ਦੀ ਹੱਡੀ 'ਤੇ ਅੱਜ ਵੀ ਨਿਸ਼ਾਨ ਆ, ਟਾਂਕੇ ਲੱਗੇ ਹੋਏ। ਅਤੇ ਬੱਚੇ ਜਿੱਦਾਂ ਅਸੀਂ ਪਾਲੇ ਆ ਸਾਨੂੰ ਪਤਾ, ਅੱਜ ਤੱਕ ਮਿਹਨਤਾਂ ਕਰਦੇ। ਕਹਿੰਦੇ ਚੋਰੀ ਮਿਹਣਾ ਜਾਰੀ ਮਿਹਣਾ, ਮਿਹਨਤ ਦਾ ਕੋਈ ਮਿਹਣਾ ਨਹੀਂ, ਮਿਹਨਤ ਕਰਕੇ ਖਾ ਲਓ। ਪਰ ਜਿਨ੍ਹਾਂ ਨੇ ਸਾਨੂੰ ਉਜਾੜਿਆ ਨਾ, ਹਰ ਵੇਲੇ ਉਹਨਾਂ ਵਾਸਤੇ, ਸਾਡੇ ਵਾਸਤੇ ਦਿਲ 'ਚੋਂ ਨਾ ਬਦ ਅਸੀਸਾਂ ਨਿਕਲਦੀਆਂ। H K L Bhagat, Sajjan Kumar, H K L Bhagat, ਅਸੀਂ ਗੁਰਦੁਆਰੇ ਕੈਂਪਾਂ ਦੇ ਵਿੱਚ ਮਯੂਰ ਬਿਹਾਰ ਦੇ ਵਿੱਚ ਮਯੂਰ, ਉਹ ਉਹਨਾਂ ਦੀ ਕੋਠੀ ਵੀ ਜਾਂਦੇ ਰਹੇ ਇਨਸਾਫ ਲੈਣ। ਉਹਨਾਂ ਦੀ ਕੋਠੀ ਵੀ ਸਾਨੂੰ ਧੱਕੇ ਮਾਰ ਕੇ ਕੱਢ ਕੱਢ ਕੇ ਕੱਢਿਆ ਜਾਂਦਾ ਸੀ ਦਿੱਲੀ। ਕੈਂਪਾਂ 'ਚ ਰਹੇ ਅਸੀਂ ਦਿੱਲੀ। ਸਾਨੂੰ ਸਰਕਾਰਾਂ ਨੇ ਕੋਈ ਹੈਲਪ ਨਹੀਂ ਦਿੱਤੀ। ਇੱਕ ਆਹ ਮਕਾਨ ਜ਼ਰੂਰ ਦਿੱਤੇ, ਉਹ ਵੀ ਆਪਣੇ ਦਮ 'ਤੇ ਅਲਾਟ ਕੀਤੇ, ਇੱਕ ਸੌ ਚੁਰਾਸੀ ਰੁਪਏ ਦੀ ਕਿਸ਼ਤ ਮਹੀਨੇ ਦੀ, ਤੇਤੀ ਹਜ਼ਾਰ ਦੀ ਕੀਮਤ ਨਾਲ। ਉਹ ਵੀ ਸਾਡੇ ਕੋਲ ਭਰੇ ਨਹੀਂ ਗਏ, ਵਿਆਜਾਂ 'ਤੇ ਵਿਆਜ, ਵਿਆਜਾਂ 'ਤੇ ਵਿਆਜ। ਅੱਜ ਕਈਆਂ ਦੇ ਮਕਾਨ, ਕਈ ਦੰਗਾ ਇੱਕ ਸੌ ਇੱਕ ਸੌ ਅੱਠ ਮਕਾਨ ਪਏ ਜਿਹੜੇ ਹਜੇ ਤੱਕ ਅਲਾਟ ਨਹੀਂ ਹੋਏ।
ਹੂੰ
ਰੈੱਡ ਕਾਰਡ ਉਸ ਵੇਲੇ ਬਣੇ, ਅਸੀਂ ਰੋਪੜ ਜ਼ਿਲ੍ਹਾ ਹੁੰਦਾ ਸੀ, ਉੱਥੇ ਤੱਕ ਧੱਕੇ ਖਾਧੇ, ਸਾਡੇ ਅੱਜ ਤੱਕ ਰੈੱਡ ਕਾਰਡ ਨਹੀਂ ਬਣੇ।
ਹੂੰ
ਕੋਈ ਸਾਨੂੰ ਸਹੂਲਤ ਨਹੀਂ ਦਿੱਤੀ।
ਹੂੰ ਤੁਹਾਨੂੰ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਇਸੇ ਤਰ੍ਹਾਂ ਹੀ ਪੀੜ ਤੇ ਪੀੜ ਵੱਧਦੀ ਜਾਏਗੀ ਜਾਂ ਫਿਰ ਵਾਕਈ ਕੋਈ ਸਰਕਾਰ ਅਜਿਹੀ ਆਏਗੀ ਜਿਹੜੀ ਥੋੜੀ ਰਾਹਤ ਦੇਗੀ, ਸਕੂਨ ਦੇਗੀ, ਇਨਸਾਫ ਦੇਗੀ?
ਦੇਖੋ, ਨਾ ਤਾਂ ਇਨਸਾਫ ਮਿਲਿਆ, ਨਾ ਮਿਲਣ ਦੀ ਕੋਈ ਉਮੀਦ ਹੈ। ਦੇਖੋ, ਚਾਲੀ ਸਾਲ ਹੋ ਗਏ, ਜਦੋਂ ਕੋਈ ਇੱਦਾਂ ਦੀ ਸਰਕਾਰ ਸੱਤਾ 'ਚ ਆਉਂਦੀ ਆ, ਅਸੀਂ ਆਪਣੀ ਆਵਾਜ਼ ਬੁਲੰਦ ਕਰਦੇ ਹਾਂ, ਆਵਾਜ਼ ਉਠਾਉਂਦੇ ਹਾਂ ਕਿ ਅਸੀਂ ਚੁਰਾਸੀ ਦੰਗਾ ਪੀੜਤ ਹਾਂ, ਸਾਡੀ ਸਾਰ ਲਓ, ਸਾਨੂੰ ਕੋਈ ਨੌਕਰੀ ਪੇਸ਼ਾ ਦਿਓ, ਸਾਨੂੰ ਕੋਈ ਇਸ ਤਰ੍ਹਾਂ ਦਾ ਦਿਓ, ਕੋਈ ਪੰਜ ਪੰਜ ਮਰਲੇ ਦੇ ਪਲਾਟ ਹੀ ਦੇ ਦਿਓ ਜਿੱਥੇ ਸਾਡੇ ਬੱਚੇ ਆਪਣਾ ਬਣਾ ਕੇ ਰਹਿ ਸਕਣ। ਪਰ ਕੋਈ ਸਰਕਾਰਾਂ ਦੀ ਨਾ ਕੋਈ ਇੱਦਾਂ ਦੀ ਮਨਸ਼ਾ ਹੁੰਦੀ ਨਾ ਦੇਣ ਦੀ, ਵੋਟਾਂ ਬਟੋਰਨ ਦੇ ਚੱਕਰ 'ਚ ਆਉਂਦੇ ਆ। ਨਾ ਕੋਈ ਆਸ ਆ, ਨਾ ਕੋਈ ਕੋਈ ਅਸੀਂ ਆਸ ਰੱਖ ਸਕਦੇ, ਕੋਈ ਉਮੀਦ ਹੀ ਨਹੀਂ ਕਿ ਸਾਨੂੰ ਸਰਕਾਰਾਂ ਕਰਨਗੀਆਂ ਕੁਛ।
ਉਮੀਦ ਹੈ। ਠੀਕ।
ਅੱਗੋਂ ਉਲਟਾ ਇਹ ਕਹਿੰਦੇ, ਤੁਹਾਡੇ ਹਜੇ ਚੁਰਾਸੀ ਦੰਗਾ ਪੀੜਤਾਂ ਵਾਲੇ ਹਜੇ ਚਾਲੀ ਸਾਲ ਚੱਲੇ ਹੀ ਜਾਣੇ ਆ। ਅੱਗੋਂ ਇਹ ਜਵਾਬ ਦਿੰਦੇ ਪੋਲੀਟੀਸ਼ਨ, ਸਰਕਾਰਾਂ।
ਤੇ ਦੰਗਾ ਪੀੜਤ ਨੇ ਤੇ ਪੰਗਾ ਪੀੜਤ ਨੇ।
ਇਹ ਇਹ ਦੰਗਾ ਪੀੜਤ ਨਹੀਂ, ਇਹ ਪੰਗਾ ਪੀੜਤ ਆ। ਇਹਨਾਂ ਦੇ ਚਾਲੀ ਸਾਲ ਹੋ ਗਏ, ਇਹਨਾਂ ਨੂੰ ਇਨਸਾਫ ਹਜੇ ਮਿਲਿਆ ਨਹੀਂ। ਇਹ ਦੰਗਾ ਪੀੜਤ ਨਹੀਂ, ਇਹ ਪੰਗਾ ਪੀੜਤ ਆ। ਸਾਨੂੰ ਇਸ ਨਾਵਾਂ ਤੋਂ ਬੁਲਾਇਆ ਜਾਂਦਾ।
ਸੋ ਬਹੁਤ ਹੀ ਦਰਦ ਭਰੀ ਕਹਾਣੀ ਹੁੰਦੀ ਹੈ ਜਦੋਂ ਵੀ ਅਸੀਂ ਮਿਲਦੇ ਹਾਂ, ਇਹਨਾਂ ਦੀਆਂ ਅੱਖਾਂ ਤੇ ਭਰਨੀਆਂ ਭਰਨੀਆਂ, ਪਰ ਸਾਡੀ ਗੱਲਬਾਤ ਕਰਦੇ ਅੱਖ ਨਮ ਹੁੰਦੀ ਹੈ। ਜ਼ਾਹਿਰ ਜੀ ਗੱਲ ਹੈ, ਤੁਸੀਂ ਵੀ ਦੇਖਦੇ ਭਾਵੁਕ ਹੁੰਦੇ, ਕਿਉਂਕਿ ਜਿਸ ਤਨ ਲਾਗੇ ਸੋ ਤਨ ਜਾਣੇ, ਉਹਨੂੰ ਹੀ ਪਤਾ ਲੱਗਦਾ ਜਿਸ ਨਾਲ ਵਾਪਰਦੀ ਹੈ, ਜਿਸ ਨਾਲ ਬੀਤਦੀ ਹੈ। ਬਾਕੀ ਲੋਕਾਂ ਵਾਸਤੇ ਤਾਂ ਇੱਕ ਸਿਆਸਤ ਦਾ ਹਿੱਸਾ ਬਣ ਕੇ ਰਹਿ ਜਾਂਦੇ ਆ, ਕਿਉਂਕਿ ਵੋਟਾਂ ਇਹਨਾਂ ਦੇ ਸਿਰ ਤੋਂ ਬਟੋਰੀਆਂ ਜਾਂਦੀਆਂ। ਤੇ ਹਜੇ ਵੀ ਇਹ ਪਰਿਵਾਰ ਉਸੇ ਤਰ੍ਹਾਂ ਵਿਲਕਰਾ ਰਹੇ ਆ ਜਿਸ ਤਰ੍ਹਾਂ ਚੁਰਾਸੀ ਦੇ ਵਿੱਚ ਇਹਨਾਂ ਨੂੰ ਜਿਹੜੀ ਉਹ ਚੀਜ਼ ਪੈਂਦੀ ਸੀ, ਅੱਜ ਵੀ ਉਹੀ ਹਰ ਸਾਲ ਚੀਜ਼ ਭਰ ਭਰ ਕੇ ਉੱਠਦੀ ਹੈ। ਦਰਦਨਾਕ ਕਹਾਣੀ ਸੀ, ਬੋਲਣਾ ਥੋੜਾ ਔਖਾ। ਇਹਨਾਂ ਸ਼ਬਦਾਂ ਨਾਲ ਇਜਾਜ਼ਤ ਲੈ ਰਿਹਾ, ਧੰਨਵਾਦ।